ਬਾਈ।
ਆਓ ਭੂਆ ਜੀ, ਮਿਲਾਉਣਾ ਤੁਹਾਨੂੰ, ਆ ਬੈਠੇ ਆ। ਹਾਂ ਵੀ।
ਦੇਖ ਲੈ ਭੂਆ।
ਮਿੱਤਰੋ, ਕਿਵੇਂ ਆ?
ਜਨਾਬ ਜੀ, ਸਤਿ ਸ਼੍ਰੀ ਅਕਾਲ ਜੀ।
ਬਹੁਤ ਚੰਬਲੇ ਬੈਠੇ।
ਪਛਾਣ ਲਿਆ ਮੈਨੂੰ? ਕੌਣ ਐ ਮੈਂ? ਹੁਣ ਲੱਗਦਾ ਨਾ ਸੇਕ, ਜਦੋਂ ਆਪ ਬੰਨ੍ਹਿਆ ਪਿਆ। ਸਾਡੀ ਵੀ ਕੁੜੀ ਸੀ ਜਿਹੜੀ ਨੂੰ ਇੰਨੀ ਤਪਾਈ ਤਿੰਨ ਦਿਨ, ਤੇ ਤੂੰ ਇੱਕ ਦਾਰੂ ਦੀ ਠੂਠੀ ਪਿੱਛੇ ਇਹਦਾ ਗੁਲਾਮ ਬਣਿਆ ਫਿਰਦਾ ਹੈ। ਆਪਦਾ ਤਾਂ ਘਰ ਤੂੰ ਵਸਾਇਆ ਨਹੀਂ, ਮਲੰਗ ਕਿਸੇ ਥਾਂ ਦਾ। ਤੂੰ ਤਾਂ ਜੇ ਮੈਨੂੰ ਕੱਲੀ ਨੂੰ ਟੱਕਰ ਜੇ ਨਾ, ਤੇਰੇ ਤਾਂ ਇੰਨੇ ਇੰਨੇ ਪੀਸ ਕਰਕੇ ਤੇ ਕੁੱਤਿਆਂ ਨੂੰ ਪਾਵਾਂ, ਕੋਲੇ ਖੜ ਕੇ ਖਵਾਵਾਂ ਤੈਨੂੰ।
ਭੈਣ ਜੀ, ਮੇਰਾ ਕੀ ਕਸੂਰ ਆ?
ਹਾਂ, ਤੇਰਾ ਤਾਂ ਕਸੂਰ ਕਸੂਰ ਤਾਂ ਸਾਡਾ ਹੀ ਹੈ।
ਬੱਚਾ, ਇਹਦਾ ਪਾਲਿਆ ਬੱਚਾ।
ਹਾਂ, ਤੇਰਾ ਕੀ ਕਸੂਰ ਹੋਣਾ? ਕਸੂਰ ਤਾਂ ਸਾਡਾ ਹੈ। ਤੂੰ ਕਾਹਨੂੰ ਕਸੂਰਵਾਰ ਹੈਗਾ? ਜਿੰਨੀਆਂ ਕਰਦਾ ਤੂੰ ਕਰਦਾ ਹੈ। ਤੂੰ ਹੀ ਮੱਤਾਂ ਦਿੰਨਾ ਇਹਨੂੰ। ਬਾਕੀ ਰਹੀ ਗੱਲ ਇਹਦੀ, ਹੁਣ ਲੱਗਦਾ ਨਾ ਪਤਾ, ਹਜੇ ਤਾਂ ਕੁਛ ਨਹੀਂ ਹੋਇਆ ਕਿੱਕਰ ਸਿਆਂ ਤੈਨੂੰ। ਅੱਗੇ ਅੱਗੇ ਦੇਖ ਕੀ ਬਣਦਾ ਹੈ।
ਅੱਗੇ ਦੇਖਿਓ ਤੁਸੀਂ ਭੂਆ ਜੀ, ਇਹਨਾਂ ਨਾਲ ਮੈਂ ਕਰਦਾ ਕੀ ਆ। ਇਹਨਾਂ ਦੀਆਂ ਤਾਂ ਮੈਂ ਐਸੀਆਂ ਤਸੱਲੀਆਂ ਕਰਾਉਂਗਾ, ਮੁੜ ਕੇ ਕਿਸੇ ਵੱਲ ਨਹੀਂ ਝਾਕ ਕੇ ਦਿਖਾਉਣ।
ਉਹ ਜਨਾਬ, ਮੈਂ ਕੀ ਕਿਹਾ ਹੁਣ? ਆ ਤੁਹਾਡਾ ਜਿਹੜਾ ਕਸੂਰਵਾਰ ਬੰਦਾ ਸੀ, ਉਹ ਤੁਹਾਡੇ ਕੋਲੇ ਆ, ਮੈਨੂੰ ਤਾਂ ਛੱਡ ਦਿਓ।
ਤੂੰ ਵੀ ਪੂਰਾ ਉਹਦਾ ਸਾਥ ਦਿੱਤਾ ਹਰ ਇੱਕ ਕੰਮ 'ਚ।
ਜੇ ਤੂੰ ਨਾਲ ਸੀ ਤਾਂ ਹੀ ਇਹ ਕਸੂਰਵਾਰ ਬਣਿਆ ਹੈ। ਇਹਨੂੰ ਤਾਂ ਸ਼ਰਮ ਹਯਾ ਹੈ ਨਹੀਂ। ਦੋ ਧੀਆਂ ਤੇਰੇ ਵੀ ਹੈਗੀਆਂ, ਜੇ ਕੋਈ ਤੇਰੀਆਂ ਧੀਆਂ ਨਾਲ ਐ ਕਰੇ, ਫੇਰ ਤੈਨੂੰ ਕਿੰਨਾ ਕੁ ਸੇਕ ਲੱਗੇ ਕਿ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਜ਼ਿੰਦਗੀਆਂ ਹੀ ਬਰਬਾਦ ਕਰਨੀਆਂ ਜਾਣਦਾ।
ਭੈਣ ਜੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਗੱਲ ਕੀ ਆ। ਜਿਵੇਂ ਜਿਵੇਂ ਬਾਈ ਕਹੀ ਗਿਆ, ਮੈਂ ਤਾਂ ਉਵੇਂ ਉਵੇਂ ਕਰੀ ਗਿਆ।
ਤੈਨੂੰ ਮੈਂ ਕਿਹਾ ਸੀ? ਦਾਰੂ ਤਾਂ ਤੂੰ ਮੇਰੀ ਪੀਨਾ ਗਾ ਤੇ ਗੱਲਾਂ ਇਹਨਾਂ ਕੋਲ ਭੱਜਰ ਭੱਜਰ ਦੱਸੀ ਜਾਂਦਾ ਗਾ। ਕੀ ਕਹਿਤਾ ਮੈਂ ਤੈਨੂੰ?
ਭੂਆ ਜੀ, ਦੇਖੀ ਕਿਵੇਂ ਭੋਲਾ ਜਿਹਾ ਬਣਿਆ ਬੈਠਾ ਹੁਣ।
ਹਾਂ, ਹੁਣ ਤਾਂ ਲੱਗਦਾ ਹੀ ਨਹੀਂ ਵੀ ਇਹ ਉਹ ਕਿੱਕਰ ਸਿਆਂ ਹੈ ਜਿਹੜਾ ਐਂ ਜਾਂਦਾ ਹੁੰਦਾ ਸੀ ਚੌੜੀ ਹਿੱਕ ਕਰ ਕਰਕੇ। ਹੁਣ ਕੀ ਹੋਇਆ? ਹੁਣ ਕਿਵੇਂ ਭਿੱਜੀ ਬੱਕਰੀ ਬਣਿਆ ਬੈਠਾ ਹੈ ਤੂੰ ਇੱਥੇ?
ਤੁਹਾਡੇ ਨਾਲ ਮੇਰੀ ਕੋਈ ਗੱਲ ਹੈ? ਤੁਹਾਡੇ ਨਾਲ ਮੇਰੀ ਕੋਈ ਗੱਲ ਨਹੀਂ ਨਾ ਹੈਗੀ। ਤੁਹਾਡਾ ਕੀ ਮਤਲਬ ਹੈ ਇੱਥੇ ਆਉਣ ਦਾ?
ਮਤਲਬ ਕਿਉਂ ਨਹੀਂ ਆ?
ਅੱਛਾ।
ਮੇਰੇ ਨਾਲ ਗੱਲ ਕਰ ਅੱਖਾਂ 'ਚ ਅੱਖਾਂ ਪਾ ਕੇ। ਭੂਆ ਜੀ ਨੇ ਮੇਰੇ। ਹੈ ਨਹੀਂ ਮਤਲਬ ਨਾਲੇ ਹੋਰ।
ਆਕੜ ਹਜੇ ਵੀ
ਆਕੜ ਹਜੇ ਵੀ ਆ, ਨਿਕਲੀ ਨਹੀਂ ਹਜੇ ਤੇਰੀ, ਹਨਾ?
ਨਾ, ਮਤਲਬ ਤਾਂ ਤੇਰਾ ਵੀ ਨਹੀਂ ਹੈਗਾ ਸੀ ਸਾਡੀ ਕੁੜੀ ਦੀ ਜ਼ਿੰਦਗੀ 'ਚ ਆਉਣ ਦਾ। ਪ੍ਰਾਹੁਣਾ ਸੀ ਸਾਡਾ ਮਰ ਗਿਆ ਸੀ, ਸਾਡਾ ਰਿਸ਼ਤਾ ਖਤਮ ਹੋ ਗਿਆ ਸੀ।
ਸਾਡੇ ਘਰ ਦੀ ਮੰਗ ਸੀ ਉਹ, ਕਿਵੇਂ ਕਿਸੇ ਨੂੰ ਦੇ ਦਿੰਦਾ, ਕਿਵੇਂ ਛੱਡ ਦਿੰਦਾ ਮੈਂ?
ਤੇਰੇ ਘਰ ਦੀ ਮੰਗ ਸੀ, ਅੱਛਾ, ਤੇ ਮੈਂ ਵੀ ਉਹਦੀ ਭੂਆ ਐ ਜਿਹੜੀ ਤੁਹਾਡੇ ਘਰ ਦੀ ਮੰਗ ਸੀ। ਮੇਰੀ ਭਤੀਜੀ ਐ, ਐਂ ਨਹੀਂ ਹੈਗਾ ਵੀ ਤੇਰੇ ਵਰਗੇ ਦੇ ਮੂੰਹ ਲੱਗ।
ਜੇ ਤੇਰੀ ਭਤੀਜੀ ਸੀ ਤਾਂ ਤਾਂ ਹੀ ਤਾਂ ਆਪਦੇ ਵਾਂਗੂ ਕਰਕੇ ਪੇਕੇ ਹੀ ਬਹਾ ਲਈ ਤੂੰ।
ਤੂੰ ਮੇਰੇ ਨਾਲ ਹਜੇ ਵੀ ਜ਼ਬਾਨ ਲੜਾਉਣਾ?
ਜ਼ਬਾਨ ਲੜਾਉਣਾ ਨਾਲੇ ਹੋਰ। ਜੇ ਐਡੀ ਸਿਰ ਤੋਰ ਦਿੰਦਾ ਨਾ ਮੇਰੇ ਨਾਲ।
ਕਿਉਂ? ਤੇਰੇ ਨਾਲ ਤੋਰਦੇ ਅਸੀਂ? ਤੇਰੇ ਵਰਗੇ ਦੇ ਤਾਂ ਅਸੀਂ ਪਰਛਾਵਾਂ ਨਹੀਂ ਪੈਣ ਦਿੰਦੇ। ਤੋਰਦੇ ਤੇਰੇ ਨਾਲ, ਵੱਡੇ ਸਿਆਣੇ ਨਾਲ। ਜਿਹੜੀ ਹੈਗੀ ਉਹਨੂੰ ਤਾਂ ਰੱਖ ਲਾ।
ਉਹ ਤਾਂ ਰੱਖੀ ਹੋਈ ਐ।
ਹਾਂ,
ਉਹ ਬਾਹਰ ਕਨੀ ਝਾਕ ਕੇ ਵੀ ਦਿਖਾਵੇ।
ਟੱਪੂਗੀ, ਅਕਸਰ ਇੱਕ ਦਿਨ ਟੱਪੂਗੀ। ਜਿਹੜੀਆਂ ਤੂੰ ਕਰਦਾ ਨਾ, ਤੇਰੇ ਨਾਲ ਹੋਣਗੀਆਂ। ਤੇਰੀਆਂ ਧੀਆਂ ਦੇਖੀ ਇੱਕ ਦਿਨ ਕੀ ਕਰਤੂਤ ਕਰਕੇ ਤੇਰਾ ਨੱਕ ਇੱਥੋਂ ਵੱਢਣਗੀਆਂ।
ਮੇਰੀਆਂ ਧੀਆਂ ਬਾਰੇ ਨਾ ਬੋਲੀ, ਮੈਂ ਤਾਂ ਦੱਸਤੀ ਗੱਲ, ਧੀਆਂ ਬਾਰੇ ਨਾ ਕੋਈ ਗੱਲ ਕਹੀ।
ਸਾਡੀ ਵੀ ਧੀ ਸੀ।
ਹਾਂ।
ਹੁਣ ਤੈਨੂੰ ਆਪਦੀਆਂ ਧੀਆਂ ਵਾਰੀ ਲੱਗਦੀਆਂ ਮਿਰਚਾਂ, ਸਾਡੀ ਧੀ ਨਹੀਂ ਸੀ।
ਆਪਦੀ ਧੀ ਬਾਰੇ ਤਾਂ ਮਿਰਚਾਂ ਲੱਗਦੀਆਂ, ਤੇਰੀਆਂ ਵੀ ਜਵਾਨ ਹੋਈ ਜਾਂਦੀਆਂ। ਅੱਗੇ ਅੱਗੇ ਦੇਖੀ ਕੀ ਹੁੰਦਾ ਉਹਨਾਂ ਨਾਲ।
ਕਾਕਾ, ਹੁਣ ਤਾਂ ਅੰਦਰ ਸੜੇਗਾ ਤੂੰ ਅੰਦਰ ਸਾਰੀ ਉਮਰ, ਵੇਖੀ ਜਾਈਂ ਕੀ ਹੁੰਦਾ ਤੇਰੇ ਨਾਲ।
ਬਾਈ, ਉਹ ਧੀ ਧਿਆਣੀਆਂ ਦਾ ਵਿਚਾਰੀਆਂ ਦਾ ਕੀ ਕਸੂਰ ਹੈ?
ਮੈਂ ਤਾਂ ਕਹਿਣਾ ਭੂਆ, ਹੁਣ ਤਾਂ ਅਸੀਂ ਇਹਨੂੰ ਬੰਨ ਕੇ ਰੱਖ ਰੱਖਿਆ। ਬਾਈ ਜੀ, ਜੇਲ੍ਹ 'ਚ ਛੱਟੇ ਇਹਨਾਂ ਨੂੰ, ਫੇਰ ਹੀ ਬਣੂ ਗੱਲ।
ਬਾਬਾ ਨਹੀਂ ਬਾਈ, ਜੇਲ੍ਹ 'ਚ ਨਾ ਯਾਰ, ਬਾਈ ਬਣਿਆ, ਮੈਨੂੰ ਤਾਂ ਛੱਡ ਦਿਓ।
ਪਾਉਣੇ ਆ ਪਰਚੇ ਇਹਨਾਂ ਦੇ, ਚਲੋ।
ਕਿਉਂ?
ਕਿਉਂ, ਹੁਣ ਕੀ ਹੋ ਗਿਆ? ਉਦੋਂ ਤਾਂ ਬਥੇਰਾ ਉੱਡਿਆ ਫਿਰਦਾ ਸੀ ਤੂੰ ਵੀ ਨਾਲ ਇਹਦੇ।
ਸਾਰੀਆਂ ਖਬਰਾਂ ਤਾਂ ਇਹੀ ਦਿੰਦਾ ਸੀ ਵੀ ਕਿੱਧਰ ਜਾਂਦੇ ਆ, ਕਿੱਧਰ ਆਉਂਦੇ ਆ ਇਹ। ਹੁਣ ਇਹ ਭੋਲਾ ਬਣਿਆ ਬੈਠਾ।
ਹੁਣ ਘਰ ਦੇ ਯਾਦ ਆ ਗਏ ਤੈਨੂੰ?
ਜੇ ਤੈਨੂੰ ਘਰ ਦਾ ਹੁੰਦਾ ਨਾ ਆਪਦੇ ਦਾ, ਤੂੰ ਆ ਦਾਰੂ ਦੀ ਠੁੱਠੀ ਪਿੱਛੇ ਨਹੀਂ ਫਿਰਦਾ ਸੀ ਲੋਕਾਂ ਦੇ ਪੈਰਾਂ ਥੱਲੇ ਹੱਥ ਦਿੰਦਾ ਫਿਰਦਾ, ਭੌਂਕਦਾ ਐਵੇਂ।
ਮੈਂ ਤਾਂ ਇਹਦੀ ਹੈਰਾਨ ਮੰਨਦਾ ਕਿੱਕਰ ਸੌਂਦੀ ਬੈਲੀ ਬੰਦੇ ਦੀ। ਕਿੱਧਰ ਗਿਆ ਤੇਰਾ ਬੈਲਪਣਾ ਹੁਣ?
ਬੈਲਪਣਾ ਤਾਂ ਤੈਨੂੰ ਮੈਂ ਮਿੰਟ 'ਚ ਹੀ ਦਿਖਾ ਦੂੰ। ਮੇਰੇ ਹੱਥ ਤਾਂ ਖੋਲ ਇੱਕ ਵਾਰੀ, ਦੱਸਾਂ ਤੈਨੂੰ ਪਤਾ।
ਦੇਖ ਦੇਖ, ਰੱਸੀ ਮੱਚ ਜੂ ਤੇ ਵੱਟ ਨਹੀਂ ਗਿਆ ਰੱਸੀ ਦਾ। ਦੇਖ ਤਾਂ ਸਹੀ, ਹੱਥ ਖੋਲ ਤੇ ਫੇਰ ਤੂੰ ਕੀ ਕਰ ਦੇਗਾ ਸਾਨੂੰ ਦੱਸੀ।
ਰਹੀ ਗੱਲ ਹੱਥ ਦੀ, ਜਿੱਦੇ ਤੈਨੂੰ ਫੜ ਕੇ ਲੈਂਦੇ ਸੀ ਉਹਦੇ ਤਾਂ ਤੇਰੇ ਹੱਥ ਖੁੱਲੀ ਸੀ ਨੇ। ਉਹਦੇ ਗੱਲਾਂ ਜਿਹੜਾ ਕੁਝ ਕਰਨਾ ਸੀ, ਉਹਦੇ ਵੀ ਤਾਂ ਮੈਂ ਹੀ ਨਾਲ ਸੀ ਨੇ। ਹੁਣ ਕਰਦਾ ਗੱਲਾਂ ਵੱਡੀਆਂ ਵੱਡੀਆਂ।
ਕਰਤੂਤਾਂ ਤਾਂ ਯਾਦ ਨਹੀਂ ਵੀ ਮੈਂ ਕੀ ਕਰਤੂਤਾਂ ਕਰਦਾ ਫਿਰਦਾ ਹੈਗਾ। ਮਰ ਜੇ ਨੱਕ ਡਬੋ ਕੇ ਇਹੋ ਜਿਹਾ ਬੰਦਾ ਜਿਹੜਾ ਐ ਫਿਰਦਾ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰਦਾ।
ਕੀ ਕਰਤਾ ਮੈਂ? ਕਿਹਨੂੰ ਕੀ
ਬਹੁਤ ਕੁਛ ਕਰਤਾ ਤੂੰ, ਕਰਿਆ ਕੀ ਨਹੀਂ?
ਕੀ ਨਹੀਂ ਕਰਿਆ?
ਬਹੁਤ ਕੁਛ ਕੀਤਾ।
ਹੁਣ ਨਹੀਂ ਮੰਨਦਾ ਭੂਆ ਇਹ, ਹੁਣ ਤਾਂ ਹਰੇਕ ਗੱਲਾਂ ਜਵਾਬ ਦੂਗਾ।
ਕੋਈ ਨਹੀਂ, ਹੁਣ ਤਾਂ ਆਪਣੇ ਆਪ
ਹੁਣ ਮੈਂ ਬੇਵਸ ਆ ਨਾ, ਹੁਣ ਤੁਸੀਂ ਬੰਨ ਰੱਖਿਆ ਤਾਂ ਕਰਕੇ ਮੈਂ ਚੁੱਪ ਹੀ ਠੀਕ ਆ। ਜੇ ਤੁਸੀਂ ਮੈਨੂੰ ਖੁੱਲ ਕੇ ਗੱਲ ਕਰਦੇ ਜਾਂ ਮੇਰੇ ਨਾਲ ਬਾਹਰ ਅੰਦਰ ਗੱਲ ਕਰਦੇ ਨਾ, ਫਿਰ ਤੁਹਾਨੂੰ ਦੱਸਦਾ ਮੈਂ ਕੀ ਕਰ ਸਕਦਾ ਕੀ ਨਹੀਂ।
ਆ ਦੇਖ ਲਓ ਜਨਾਬ, ਤੁਹਾਡੇ ਮੂੰਹ ਤੇ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ, ਪਿੱਠ ਪਿੱਛੇ ਤਾਂ ਇਹਨੇ ਕਰਨੀ ਹੀ ਕਰਨੀ ਆ।
ਭੂਆ, ਤੁਸੀਂ ਕਹਿਣਾ ਤਾਂ ਸਿੱਟਾਂ ਠਾਣੇ ਇਹਨਾਂ ਨੂੰ।
ਸਿੱਟ ਸਿੱਟ, ਮੈਂ ਤਾਂ ਕਹਿਣੀ ਐ ਫਟਾਫਟ ਲੈ ਜਾ। ਇਹੋ ਜਿਹੇ ਥਾਂ ਸਿੱਟੀ ਜਿੱਥੇ ਨਾ ਇਹਨਾਂ ਨੂੰ ਪਾਣੀ ਵੀ ਨਾ ਮਿਲੇ, ਇਹੋ ਜਿਹੇ ਥਾਂ ਸਿੱਟੀ ਨਹੀਂ ਜਾ।
ਦਿਖਾਵਾਂ ਇਹਨਾਂ ਨੂੰ ਤਾਰੇ। ਪੱਟੇ ਵਾਲੀ ਮਸ਼ੀਨ ਥੱਲੇ ਪਾਉ ਕਾਕਾ।
ਭੈਣੇ, ਪਾਣੀ ਤਾਂ ਇੱਥੇ ਵੀ ਨਹੀਂ ਮਿਲਦਾਗਾ, ਪਾਣੀ ਪਿਆ ਦਿਓ।
ਤੂੰ ਤਾਂ ਗੱਲ ਤੂੰ ਤਾਂ ਕਾਕਾ ਗੱਲ ਯਾਦ ਰੱਖੇਗਾ, ਗਾਹਾਂ ਵਾਸਤੇ ਇਹੋ ਜਿਹੇ ਬੰਦੇ ਦਾ ਕਦੇ ਸਾਥ ਨਹੀਂ ਦੇਂਗਾ। ਇਹਦੇ ਨਾਲ ਤਾਂ ਉਹੋ ਜਿਹੀ ਕਰਨੀ ਆ ਜਿਹੜੀ ਖੇਤ ਪੇ ਗਧੇ ਨਾਲ ਨਾ ਹੋਵੇ।
ਅੱਜ ਪਾਣੀ ਜ਼ਿਆਦਾ ਆਉਂਦਾ, ਸਾਡੀ ਵੀ ਧੀ ਪਾਣੀ ਮੰਗਦੀ ਹੋਊਗੀ। ਜਿੱਦੇ ਬੰਨੀ ਸੀ ਤੂੰ ਹੀ ਫਿਰਦਾ ਸੀ ਆਲੇ ਦੁਆਲੇ, ਸਾਰੀਆਂ ਕਰਤੂਤਾਂ ਦੱਸੀਆਂ ਮੈਨੂੰ ਮੇਰੀ ਭਤੀਜੀ ਨੇ। ਹੁਣ ਬਣਿਆ ਬੈਠਾ ਤੂੰ ਵੀ ਹਾਂ ਮੈਂ ਤਾਂ ਵਿੱਚ ਹੀ ਨਹੀਂ ਸੀ।
ਲੈ, ਮੈਂ ਤਾਂ ਉਹਨੂੰ ਅੱਜ ਵੀ ਭੈਣ ਭੈਣ ਹੀ ਕਹਿਣਾ।
ਤੂੰ ਦਾਰੂਆਂ ਪੀਣ ਪੀਣ ਪਿੱਛੇ ਇੰਨਾ ਕੁਝ ਕਾਂਡ ਕਰਤੇ, ਹਜੇ ਤੈਨੂੰ ਭੈਣ ਭੈਣ ਹੀ ਯਾਦ ਆਉਂਦੀ ਆ।
ਉਹ ਤਾਂ ਜਨਾਬ ਆਪ ਹੀ ਮੰਨੀ ਜਾਂਦਾ, ਕਹਿੰਦਾ ਮੈਥੋਂ ਦਾਰੂਆਂ ਪੀਤੀਆਂ, ਮੇਰਾ ਖਾਂਦਾ ਰਿਹਾ, ਉਹ ਮੇਰੇ ਤੇ ਨਮਕ ਹਰਾਮ ਕੀਤਾ ਇਹਨੇ, ਇਹ ਤਾਂ ਖੁਦ ਹੀ ਦੱਸੀ ਜਾਂਦਾ।
ਚੱਲ ਸੱਦੋ ਤੁਸੀਂ ਪੁਲਿਸ ਨੂੰ, ਚੁਕਾਓ ਇਹਨਾਂ ਨੂੰ, ਸਿੱਟੋ ਹਵਾਲਾਤ 'ਚ।
ਮੈਂ ਤਾਂ ਆਪ ਕਹਿਣਾ ਭੈਣੇ, ਗਾਹਾਂ ਨੂੰ ਕਿਸੇ ਹੋਰ ਧੀ ਭੈਣ ਨਾਲ ਨਹੀਂ ਕਰਨਗੇ, ਸਿੱਟੋ ਇਹਨੂੰ।
ਦੱਸਦਾ ਕਾਕਾ ਤੁਹਾਨੂੰ, ਚਲੋ ਕਰਦਾ ਇਹਨਾਂ ਨਾਲ ਹਿਸਾਬ, ਮੈਂ ਲੈ ਕੇ ਆਉਣਾ ਸਾਹਿਬ ਨੂੰ ਨਾਲ, ਗੱਡੀ ਤੇ ਛੱਡ ਦਿਆਂ।
ਮੈਂ ਓਨਾ ਚਿਰ ਇੱਥੇ ਹੀ ਖੜੀ ਆ ਜਿੰਨਾ ਚਿਰ ਇਹਨਾਂ ਨੂੰ ਪੁਲਿਸ ਨਹੀਂ ਲੈ ਕੇ ਜਾਂਦੀ ਚੱਕ।
ਇਹੋ ਜਿਹੇ ਪਰਚੇ ਬਣਾਉਣੇ ਆ ਕਾਕਾ, ਜ਼ਮਾਨਤ ਵੀ ਨਹੀਂ ਹੋਣੀ।
ਹਾਂ ਚਲੋ।
ਲਾ ਲਿਓ ਬਾਹ ਜਿਹੜੀ ਲਾਉਣੀ ਆ ਤੁਸੀਂ ਆਪਦੀ।
ਠੀਕ ਆ ਨਾ? ਦੱਸੂ ਤੁਹਾਨੂੰ।
ਹੁਣ ਕੀ ਝਾਕਦਾ ਹੈ? ਕਾਲੀਆਂ ਪੀਲੀਆਂ ਅੱਖਾਂ ਕੱਢ ਕੱਢ ਕੇ। ਉਦੋਂ ਨਹੀਂ ਪਤਾ ਸੀ ਜਦੋਂ ਚਮਚਾ ਬਣਿਆ ਹੋਇਆ ਸੀ ਇਹਦਾ? ਇਹਦੀ ਕਰਤੂਤ ਦਾ ਤਾਂ ਤੈਨੂੰ ਪਤਾ ਹੀ ਸੀ ਵੀ ਇਹਦੀ ਤਾਂ ਕੀ ਕਰਤੂਤ ਹੈ। ਤੂੰ ਤਾਂ ਘੱਟ ਤੋਂ ਘੱਟ ਆਪਦੇ ਵੀ ਨਹੀਂ ਸੋਚ ਲੈਂਦਾ।
ਨਾ ਹੁਣ ਤੂੰ ਭੋਲਾ ਬਣਦਾ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ ਹੁੰਦੀ, ਦੋ ਨਾਲ ਵੱਜਦੀ ਹੁੰਦੀ ਆ।
ਇਹਨਾਂ ਦੇ ਤਾਂ ਚਾਰ ਸੀ, ਇਹਨਾਂ ਦੇ ਤਾਂ ਚਾਰ ਹੱਥ ਸੀ ਦੋਨਾਂ ਦੇ। ਇਹ ਤਾਂ ਬਾਰੀ ਬੱਟੇ ਤਾੜੀਆਂ ਮਾਰਦੇ ਸੀ।
ਭੂਆ, ਡਰਦੇ ਨੂੰ ਡਰਾਉਂਦੇ ਸੀ ਇਹ ਵੀ ਇਹ ਕਿਹੜਾ
ਸ਼ਰਮ ਤਾਂ ਹੈ ਨਹੀਂ।
ਇਹ ਤਾਂ ਉੱਡੇ ਫਿਰਦੇ ਸੀ।
ਕੁਝ ਕਰ ਲੈਣਗੇ ਆਪਣਾ।
ਕੋਈ ਨਹੀਂ, ਹੈਗੇ ਆ ਹੁਣ ਅਸੀਂ।
21 ਨੂੰ 31 ਪਾਉਣ ਵਾਲਾ ਤਾਂ ਹੁਣ ਟੱਕਰਿਆ ਇਹਨੂੰ।
ਹਾਂ।
ਹੁਣ ਕਰੀ ਜਿਹੜਾ ਕੁਝ ਕਰਨਾ ਤੂੰ।
ਕਰ ਲਈ, ਕੋਈ ਨਹੀਂ, ਕਦੇ ਕੱਲਾ ਵੀ ਟੱਕਰ ਜਾਏਗਾ, ਕਰ ਲਈ ਕੀ ਕਰਨਾ ਹੋਇਆ। ਤੈਨੂੰ ਅਸੀਂ ਦੱਸਾਂਗੇ ਹੁਣ ਵੀ ਕੀ ਹੁੰਦਾ ਤੇ ਕੀ ਭਾਅ ਵਿਕਦੀ ਆ, ਫੇਰ ਹੀ ਪਤਾ ਲੱਗੂ ਤੈਨੂੰ। ਕੇਰਾ ਹੀ ਕੀ ਕਰਸਿਆ।
ਰਹੀ ਗੱਲ ਹੱਥ ਖੋਲਣ ਦੀ, ਵਹਿਮ ਨਾ ਰੱਖ ਲਈ ਦਿਲ 'ਚ, ਇਹ ਵੀ ਕੱਢ ਦਾਂਗੇ ਤੇਰਾ।
ਹੂੰ।
ਕੋਈ ਨਹੀਂ, ਆਉਂਦੇ ਆ ਪੁਲਿਸ ਵਾਲੇ, ਇਹਨਾਂ ਨੂੰ ਚੁਕਾ ਭਾਈ। ਚੱਲ ਤੂੰ ਕਰ ਫੋਨ, ਮੈਂ ਬੈਠੀ ਆ ਇੱਥੇ।
ਮੈਂ ਕਰਦਾ, ਇਹਨਾਂ ਨੂੰ ਲੈ ਕੇ ਜਾਣਾ ਥਾਣੇ ਇਹਨਾਂ ਨੂੰ।
ਤਾਂ ਨਹੀਂ ਬੋਲਦਾ ਜਮਾ ਵੀ।
ਕਰਦਾ ਹਿਸਾਬ ਇਹਨਾਂ ਨਾਲ ਮੈਂ, ਕਰਾਉਂ ਤਸੱਲੀਆਂ ਇਹਨਾਂ ਦੀਆਂ।
ਖਾਈ ਹਵਾ ਲੱਗਦੀਆਂ ਹੁਣ, ਫੇਰ ਹੀ ਲੋਟ ਆਏਗਾ ਤੂੰ ਵੀ।
ਚਲ ਠੀਕ ਆ।
ਕਿੰਨੀ ਲੁਤਰੋ ਚੱਲਦੀ ਹੈ ਇਹਨਾਂ ਦੀ।
ਬਾਈ, ਇਹ ਆਪਾਂ ਨੂੰ ਸੱਚੀ ਥਾਣੇ ਲੈ ਜਾਣਗੇ?
ਸਾਲਾ, ਜਿਹੜੀਆਂ ਤੂੰ ਮੇਰੇ ਨਾਲ ਕਰ ਚੁੱਕਾ ਨਾ, ਤੈਨੂੰ ਲਿਜਾਣਾ ਤਾਂ ਥਾਣੇ ਹੀ ਚਾਹੀਦਾ। ਇਹ ਤਾਂ ਮੈਂ ਆ ਜਿਹੜਾ ਚੁੱਪ ਕਰਕੇ।
ਉਹ ਬਾਈ, ਹੁਣ ਜਦੋਂ ਉੱਤੋਂ ਗਲ ਫੜ ਲੈਂਦੇ ਆ, ਹੋਰ ਮੈਂ ਕੀ ਕਵਾਂ?
ਕੀ ਕਮਾਨ ਵਾਲੇ ਹੋਰ। ਜੇ ਤੂੰ ਨਾ ਨਾ ਆਹ ਚਗਲ ਮਾਰੀ ਹੁੰਦੀ ਤਾਂ ਇੱਥੇ ਨਹੀਂ ਸੀ ਹੋਣੇ ਆਪਾਂ।
ਉਹ ਭਰਾਵਾ, ਮੈਂ ਤੇਰੇ ਬਾਰੇ ਨਹੀਂ ਦੱਸਿਆ, ਨਹੀਂ ਦੱਸਿਆ, ਨਹੀਂ ਦੱਸਿਆ।
ਨਹੀਂ ਦੱਸਿਆ ਨਾਲੇ ਹੋਰ। ਹੁਣ ਉਹਨਾਂ ਨੇ ਜੇ ਲਿਆ ਕੇ ਪ੍ਰਾਹੁਣਿਆਂ ਨੇ ਗਾਹਾਂ ਬਹਾਤਾ ਪੁਲਿਸ ਵਾਲਿਆਂ ਕੋਲੇ, ਫਿਰ ਤਾਂ ਅਸੀਂ ਨਾਲ ਤਾਂ ਮੂੰਹ ਰੰਗੇ ਜਾਣਗੇ ਨਾਲੇ।
ਬਾਈ, ਮੈਂ ਤੈਨੂੰ ਉਹਦੇ ਵੀ ਕਿਹਾ ਸੀਗਾ ਵਿਚਲਾ ਕੋਈ ਹੋਰ ਹੀ ਹੈ।
ਯਾਰ, ਵਿਚਲਾ ਜਿਹੜਾ ਮਰਜ਼ੀ ਹੈ ਕੋਈ, ਮੈਨੂੰ ਤਾਂ ਹੁਣ ਐ ਲੱਗੀ ਜਾਂਦਾ ਵੀ ਇੱਥੋਂ ਇਹਦੇ ਨਾਲ ਤਾਂ ਥਾਣੇ ਹੀ ਲੈ ਜਾਣ। ਇਧਰੋਂ ਪਿੱਸੂ ਚੜਦੇ ਆ, ਉਹ ਕਰਦੇ ਆ ਤੇ ਬੁਰਾ ਹਾਲ ਹੋ ਜਾਂਦਾ, ਰਾਤ ਨੂੰ ਚੂਹੇ ਤੰਗ ਕਰਦੇ ਆ ਇੱਥੇ।
ਬਾਈ, ਥਾਣੇ 'ਚ ਨਹੀਂ ਪਿੱਸੂ ਹੁੰਦੇ?
ਯਾਰ, ਮੈਂ ਥਾਣੇ ਰੋਜ਼ ਜਾਂਦਾ ਰਿਹਾ, ਮੈਨੂੰ ਕੀ ਪਤਾ ਥਾਣੇ ਦਾ ਕੀ ਹਾਲ ਆ।
ਮੈਂ ਤਾਂ ਆਪ ਅੱਜ ਪਹਿਲੀ ਵਾਰੀ ਜਾਣਾਗਾ।
ਇੱਕ ਤਾਂ ਮੈਨੂੰ ਮਾਹੌਲ ਸੀ, ਉੱਤੋਂ ਰਹਿੰਦੀ ਖੁੰਦੀ ਭੂਆ ਜੀ ਆ ਗਈ। ਇਹਨੂੰ ਐ ਪਤਾ ਨਹੀਂ ਮੈਂ ਪਤਾ ਨਹੀਂ ਕੀ ਆ ਹੁਣ। ਮੇਰੇ ਮੇਰੇ ਹੱਥ ਖੁੱਲੇ ਹੋਣ।
ਬਾਈ, ਬਾਈ, ਉਰੇ ਕਰ ਹੱਥ, ਐ ਨੂੰ ਕਰ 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 ਕਰ।
ਮੂੰਹ ਤੇ ਦੰਦੀ ਵੱਢੀ ਹੱਥ ਤੇ ਮੇਰਾ।
ਓਏ, ਖੁੱਲ ਗਿਆ, ਖੁੱਲ ਗਿਆ, ਉਹ ਦੇਖ।
ਖੋਲ ਇਹਨੂੰ।
ਮਾਂ, ਆ ਦੇਖਿਆ ਕਿਵੇਂ ਪ੍ਰਸਾਦ ਦੀ ਬਾਸਨਾ ਆਉਂਦੀ ਹੈ ਰਸੋਈ ਚੋਂ।
ਹਾਂ, ਖਾ ਲਿਆ ਪੁੱਤ ਰੋਟੀ ਪਾਣੀ?
ਹਾਂ ਮਾਸੀ, ਖਾ ਲਿਆ ਜੀ।
ਅੱਛਾ, ਚੱਲ ਵਧੀਆ ਹੋ ਗਿਆ ਰੋਟੀ ਪਾਣੀ ਖਾ ਲਿਆ।
ਮਾਂ, ਤੈਨੂੰ ਦੋ ਰੋਟੀਆਂ ਪਕਾ ਕੇ ਦੇਵਾਂ ਮੈਂ?
ਨਾ, ਭੁੱਖ ਨਹੀਂ ਪੁੱਤ ਮੈਨੂੰ ਤਾਂ, ਜੀ ਜਾ ਨਹੀਂ ਕਰਦਾ ਮੈਂ ਤਾਂ ਰੋਟੀ ਖਾਣ ਨੂੰ।
ਹਾਂ, ਚਾਹ ਦੀ ਘੁੱਟ ਬਣਾ ਕੇ ਦੇ ਦਾਂਗੇ ਫਿਰ।
ਨਾ ਨਾ, ਕੋਈ ਨਹੀਂ, ਪੀ ਲਾਂਗੇ ਫਿਰ ਜਦੋਂ ਕਰੀ ਚਾਹ।
ਮਾਂ ਨੇ ਮੈਨੂੰ ਸਾਰੀ ਗੱਲ ਦੱਸਤੀ ਮਾਸੀ ਜੀ।
ਅੱਛਾ ਪੁੱਤ, ਦੱਸਤੀ?
ਹਾਂ, ਤੇ ਕੋਈ ਗੱਲ ਨਹੀਂ।
ਚੱਲ ਭਾਈ ਜੇ ਤੈਨੂੰ ਦੱਸਤੀ ਤਾਂ ਫਿਰ ਤੁਸੀਂ ਜਿਵੇਂ ਤੁਹਾਡੀ ਰਾਏ ਹੈਗੀ ਹੈ ਭਾਈ ਕਰੋ ਤੁਸੀਂ।
ਚਲੋ ਕੋਈ ਨਹੀਂ, ਅਸੀਂ ਵੀ ਨਾਲ ਆ ਤੁਹਾਡੇ, ਕਰਦੇ ਆ ਕੋਸ਼ਿਸ਼।
ਹਾਂ ਹਾਂ, ਤੇ ਉਹ ਆਇਆ ਕਰਦੇ ਤਾਂ ਅਸੀਂ ਵੀ ਫਿਰਦੇ ਹਾਂ ਕੋਸ਼ਟ ਕਢਾਉਣ ਵਾਸਤੇ।
ਬਾਕੀ
ਮੇਰੀ ਗੱਲ ਸੁਣ ਵੀਰੇ, ਜੇ ਤਾਂ ਕੋਈ ਤੁਹਾਡਾ ਫੌ ਪੈਂਦਾ ਹੈ, ਤਾਂ ਤੁਸੀਂ ਪਾਓ, ਨਹੀਂ ਸੁੱਖ ਨਾਲ ਹੈਗਾ ਮੇਰਾ ਮੁੰਡਾ, ਉਹ ਕਰੀ ਜਾਂਦਾ ਕਿਸੇ ਨਾਲ ਗੱਲ, ਫਿਰ ਮੈਂ ਤਾਂ ਮੇਰਾ ਭਾਈ ਕਢਵਾਉਣਾ ਹੀ ਕਢਵਾਉਣਾ।
ਨਾ ਗੱਲ ਸੁਣ, ਕਾਏ ਦਿਨ ਹੋ ਗਏ ਤੈਨੂੰ ਇੱਥੇ ਆਈ ਨੂੰ, ਉਦੋਂ ਦਾ ਨਾ ਕਢਾਇਆ ਤੇਰਾ ਭਾਈ। ਅੱਜ ਜਦੋਂ ਮੇਰਾ ਪੁੱਤ ਆ ਗਿਆ, ਮੇਰਾ ਮੁੰਡਾ ਕਰੀ ਜਾਂਦਾ, ਮੈਂ ਤਾਂ ਮੇਰਾ ਭਾਈ ਕਢਾਉਣਾ ਹੀ ਹੈ, ਕਢਾ ਲਾ ਫਿਰ।
ਕੋਈ ਦਾਈ ਨੂੰ ਹੱਥ ਨਹੀਂ ਲਾਉਣਾ, ਜੇਲ੍ਹ ਚੋਂ ਬੰਦਾ ਕਢਵਾਉਣਾ ਹੈ, ਦਿਨ ਤਾਂ ਲੱਗਦੇ ਹੀ ਹੁੰਦੇ ਨੇਗੇ।
ਅੱਛਾ, ਇੰਨੇ ਇੰਨੇ ਦਿਨ ਲੱਗਦੇ ਆ।
ਹਾਂ, ਆਹ ਦੇਖ ਲੂੰ ਤੇਰੇ ਮੁੰਡੇ ਨੂੰ ਕਿੱਡੀ ਕੁ ਛੇਤੀ ਕਢਾਉਂਦਾ ਆ, ਘੰਟੇ ਦੇ ਅੰਦਰ ਅੰਦਰ ਲਿਆ ਕੇ ਦਿੰਦਾ ਕਿ ਨਹੀਂ? ਜੇ ਤੁਸੀਂ ਬਾਲੇ ਕਾਲੇ ਹੋਗੇ
ਮਾਸੀ ਇਹੋ ਜਿਹੀ ਗੱਲ ਕੋਈ ਨਹੀਂ, ਕਢਾ ਅਸੀਂ ਘੰਟੇ 'ਚ ਲੈਨੇ ਬਾਹਰ ਉਹਨੂੰ।
ਫਿਰ ਕਢਾ ਲਾਂਗੇ।
ਚੱਲ ਕੋਈ ਨੀ ਪੁੱਤ, ਫਿਰ ਕਰੋ ਕੋਸ਼ਟ ਆਪਾਂ ਸਾਰੀ ਕਰੋ, ਕੱਲਾ ਤੂੰ ਕਿਉਂ, ਆਪਾਂ ਵੀ ਕੋਸ਼ਟ ਕਰਦੇ ਹਾਂ, ਸਾਰੇ ਆਪਾਂ ਕਢਵਾਓ ਉਹਨੂੰ, ਘਰੇ ਲਿਆਓ ਪੁੱਤ। ਹੁਣ ਆਏ ਉੱਥੇ ਬੈਠਾ ਕਿਵੇਂ ਡੰਗ ਲੈਂਦਾ।
ਮਾਂ ਤੂੰ ਦੱਸ ਕੀ ਕਰਨਾ?
ਪੁੱਤ ਵਾਸਤੇ ਤਾਂ ਜਿਹੜੀ ਗੱਲ ਦੱਸੀ ਐ, ਮੈਂ ਤਾਂ ਉਵੇਂ ਹੀ ਕਰਨਾ ਹੈ।
ਕੀ ਦੱਸਤੀ ਬਣੀ, ਕਿਵੇਂ ਗੱਲ?
ਮੈਂ ਕੀ ਗੱਲ ਹੋਰ ਕੀ ਦੱਸਣੀ ਹੈ? ਮੈਂ ਕਿਹੜਾ ਐ ਕਹਿੰਦੀ ਵੀ ਉੱਥੇ ਹੀ ਬੈਠਾ ਰਹੇ, ਮੈਂ ਤਾਂ ਐ ਕਹਿੰਦੀ ਆ ਚੱਲ ਭਾਈ ਮੇਰਾ ਜਮਾਈ ਘਰੇ ਆ ਜੇ।
ਉਹੀ ਆਨੇ ਨਾ ਆਪਾਂ ਵੀ ਘਰੇ ਆ ਜੇ ਜਵਾਕ, ਸਿਆਲ ਦਾ ਮਹੀਨਾ ਗਾ, ਉੱਥੇ ਠੋਠਰ ਕਰੀ ਜਾਂਦਾ ਹੋਊਗਾ।
ਹਾਂ,
ਮੇਰਾ ਤਾਂ ਵੱਡੀ ਰੂਹ ਨਹੀਂ ਲੱਗਦੀ ਘਰੇ, ਕੀ ਕਰਾਂ ਮੈਂ?
ਹੁਣ ਮਾੜਾ ਮੋਟਾ ਬੰਦੇ ਨੂੰ ਲੁਤਰੋ ਆਪਦੀ ਬੱਸ 'ਚ ਰੱਖਣੀ ਚਾਹੀਦੀ ਹੈ।
ਕੋਈ ਨਹੀਂ ਮਾਸੀ, ਕਰਦੇ।
ਕੋਈ ਨੀ ਭੈਣ ਜੀ, ਗੱਲ ਕਰੀ ਜਾਂਦੇ ਆ, ਹੁਣ ਤੂੰ ਚੁੱਪ ਕਰ ਜਾ, ਕਿਉਂ ਬੁਰੜ ਬੁਰੜ ਕਰੀ ਆ? ਸਾਨੂੰ ਕਰ ਲੈਣ ਦੇ ਮੁੰਡੇ ਨਾਲ ਗੱਲ।
ਇਹ ਤਾਂ ਹੁਣ ਮਾਸੀ ਤਾਂ ਆਪਾਂ ਨੂੰ ਦੋਸ਼ ਦਿੰਦੀ ਆ ਸਾਰਾ ਕੁਝ ਵੀ ਤੁਸੀਂ ਨੇ ਕਰਤਾ, ਇਹ ਤਾਂ ਆਪਣੇ ਮੁੰਡੇ ਸਿਰ ਦੋਸ਼ ਹੈ, ਆਪਣੇ ਸਿਰ। ਇਹ ਚੰਗੇ ਨੇ ਮਾਂ, ਆਪਾਂ ਮਾੜੇ ਆ, ਆਪਾਂ ਰੱਬ ਨੇ ਮਾੜੇ ਬਣਾ ਦਿੱਤੇ।
ਚੱਲ ਕੋਈ ਨੀ ਪੁੱਤਾ, ਮੁੰਡੇ ਦੀ ਗੱਲ ਸੁਣ ਗਏ। ਹਾਂ ਪੁੱਤ ਫਿਰ।
ਉਹ ਭੈਣ, ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਤਾੜੀ ਦੋਨੇ ਹੱਥਾਂ ਨਾਲ ਵੱਜਦੀ ਹੈ।
ਬਸ ਹੋ ਗਈ ਨਾ ਗੱਲ ਸਹੀ ਵੀ ਦੋ ਹੱਥਾਂ ਨਾਲ ਵੱਜਦੇ ਆ।
ਹਾਂ।
ਤੁਸੀਂ ਫਿਰ ਤਾੜੀ ਇੱਕ ਹੱਥ ਤੇ ਕਿਉਂ ਸਾਨੂੰ ਕੱਲਿਆਂ ਨੂੰ ਕਹਿੰਦੇ? ਦੋਨਾਂ ਨਾਲ ਹੀ ਵੱਜੀ ਐ। ਮੁੰਡੇ ਸਾਡੇ 'ਚ ਕਸੂਰ ਵੀ ਐ, ਫਿਰ ਤੁਹਾਡੇ 'ਚ ਵੀ ਕਸੂਰ ਐ, ਇੱਕੋ ਹੀ ਗੱਲ ਹੋ ਗਈ ਫਿਰ, ਦੋਨਾਂ ਹੱਥਾਂ ਨਾਲ ਹੀ ਤਾੜੀ ਵੱਜੀ ਐ।
ਕਿਉਂ ਸਾਡੇ 'ਚ ਕਾਹਦਾ ਕਸੂਰ ਹੈ? ਨਹੀਂ, ਸਾਡੇ 'ਚ ਕਾਹਦਾ ਕਸੂਰ ਕੱਢਦੀ ਹੈ ਤੂੰ ਦੱਸ? ਮੇਰੀ ਧੀ 'ਚ ਦੱਸ ਕੋਈ ਕਸੂਰ?
ਨਾ ਮੇਰਾ ਭਾਈ ਪੁਲਿਸ ਤੋਂ ਫਿਰ ਐ ਨਹੀਂ ਚੱਕਿਆ ਗਿਆ, ਤੁਹਾਡੀ ਰਾਏ ਤੋਂ ਵੀ ਨਹੀਂ ਚੱਕਿਆ ਗਿਆ।
ਤੇਰੇ ਭਾਈ ਨੂੰ ਜਾ ਕੇ ਪੁੱਛ ਲੈ, ਕਾਏ ਦਿਨ ਹੋ ਗਏ ਥਾਣੇ 'ਚ ਵਗ ਜਾਂਦੀ, ਪੁੱਛ ਲੈ ਵੀ ਭਾਈ ਕੀ ਗੱਲ ਹੈ, ਕਾਹਦੇ ਵਾਸਤੇ ਤੂੰ ਥਾਣੇ 'ਚ ਬੈਠਾ? ਗਈ ਨਾ ਥਾਣੇ 'ਚ?
ਜੇ
ਥਾਣੇ ਤੇ ਤਾਂ ਤੂੰ ਬਾਹਰ ਦੇ ਮੂਹਰੇ ਤੇ ਨਹੀਂ ਲੰਘੀ।
ਨਹੀਂ, ਅਸੀਂ ਜਨਾਨੀਆਂ, ਅਸੀਂ ਸੋਹਣੀਆਂ ਨਹੀਂ ਲੱਗਦਾ ਤੈਨੂੰ ਤਾਂ ਨਹੀਂ ਸੰਗ ਸਾਨੂੰ, ਤੂੰ ਤਾਂ ਚੱਕ ਕੇ ਟੌਰ ਪਾਣੀ ਐ।
ਹਾਂ ਹਾਂ,
ਪਤਾ ਜੇ ਮੇਰੇ ਭਾਈ ਨੂੰ ਪਤਾ ਲੱਗਾ ਮੇਰੀ ਭੈਣ ਥਾਣੇ ਦੇ ਮੂੰਹ ਨੂੰ, ਮੇਰਾ ਭਾਈ ਮੇਰਾ ਗਲ ਦੱਬ ਦੂਗਾ।
ਦੇਖ ਆ ਲੁਤਰੋ ਚਲਾਉਣ ਜੋਗੀ ਐ ਜਨਾਨੀਆਂ, ਸਾਰੀਆਂ ਜਨਾਨੀਆਂ।
ਹਾਂ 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 ਹਾਂ।
ਆਇਆ ਭੈਣੇ, ਤੁਸੀਂ ਤਾਂ ਹੁਣ ਜਾਂਦੀਆਂ ਆਉਂਦੀਆਂ ਰਹਿੰਦੀਆਂ, ਸਾਨੂੰ ਤਾਂ ਸਾਡੇ ਮੁੰਡੇ ਨੇ ਕਿਤੇ ਬਾਹਰ ਨਹੀਂ ਟੱਪਣ ਦਿੱਤਾ।
ਹੋਰ
ਕਿਉਂ ਅਸੀਂ ਕਿਹੜੇ ਥਾਣੇ ਗਏ ਆ? ਮੇਰੇ ਪੁੱਤ ਹੈਗੇ ਸੁੱਖ ਨਾਲ।
ਤੁਹਾਨੂੰ ਤਾਂ ਹੈਗਾ ਸੁਭਾਅ ਜਾ
ਨਹੀਂ, ਮੇਰੇ ਪੁੱਤ ਹੈਗੇ, ਕਿੱਦਾਂ ਤੂੰ ਥਾਣੇ 'ਚ ਲਿਆਈ ਐ ਮੈਨੂੰ?
ਤੈਨੂੰ ਤੈਨੂੰ ਹੁਣ
ਗੱਲਾਂ ਦੇਖ ਕਰਦੀ ਐ, ਫੇਰ ਆ ਕੇ ਅਗਲਾ ਬੋਲਦਾ ਆ। ਬੈਠ ਕਰਨ ਨੂੰ ਹਟ ਜਾਓ ਤੁਸੀਂ।
ਨਾ, ਬਾਬ ਤੇ ਇਸ ਗੱਲ ਦੀ ਕਾਹਦੀ ਹੈਗੀ ਆਖੇ ਤੁਸੀਂ ਲਿਆ ਆਉਂਦੀਆਂ।
ਹਾਂ, ਤੇ ਫੇਰ ਤੂੰ ਧੀ ਨੂੰ ਤਾਂ ਕੀ ਹਟਾਉਣਾ ਸਮਾਂ, ਤੂੰ ਨਾਲ ਲੱਗ ਜਾਂਦੀ ਐ ਸਿਆਣੀ ਬਣੀ। ਕਿਤੇ ਤਾਂ ਐਂ ਕਹਿ ਵੀ ਭਾਈ ਚੱਲ ਕੋਈ ਨਾ, ਰਲ ਮਿਲ ਕੇ ਆਪਾਂ ਮੁੰਡੇ ਨੂੰ ਲਿਆਈਏ।
ਨਹੀਂ ਭੈਣੇ, ਮੈਂ ਤਾਂ ਆਹੀ ਕਹੀ ਜਾਂਦੀ ਆ ਵੀ ਭਾਈ ਆਪਾਂ ਰਲ ਮਿਲ ਕੇ ਉਹਨੂੰ ਕਢਾਓ, ਤੁਸੀਂ ਬੋਲੋ ਨਾ, ਮੈਂ ਤਾਂ ਸੋਨੂੰ ਲੜੀ ਜਾਂਦੀ ਹੈਗੀ ਦੋਨਾਂ ਜਣੀਆਂ ਨੂੰ।
ਹਾਂ, ਹੋਰ ਲੜੀ ਜਾਂਦੀ ਐ।
ਮੇਰੇ ਭਰਾ ਦੀ ਤਾਂ ਸੰਗ ਮੰਨ ਲਓ।
ਇਹ ਕਿ ਸੰਗ ਮੰਨ ਲੈਣ।
ਹਾਂ, ਤੇਰੀ ਮਾਂ ਨੂੰ ਤਾਂ ਬਹੁਤ ਸ਼ਰਮ ਹੈ।
ਤੁਹਾਡੇ ਹੀ ਬਾਹਲੀ ਐ ਸੰਗ, ਪੱਲਿਆਂ ਨਾਲ ਬੰਨੀ ਫਿਰਦੋਗਾ ਸੰਗ ਤੁਸੀਂ।
ਤੇਰੀ ਮਾਂ ਨੂੰ ਤਾਂ ਬਹੁਤ ਸ਼ਰਮ, ਮਾਂ ਨੂੰ ਸਮਝਾ ਲੈਂਦੇ ਚਿਰ ਚ ਲੁਤਰੋ ਖੜਦੀ ਆ ਕਿਸੇ ਵੇਲੇ ਦੀ ਦਬਾ ਦਬ ਦਬਾ ਦਬ।
ਦੇਖ ਲੈ ਪੁੱਤ, ਐ ਬੋਲਦੀਆਂ ਸਾਨੂੰ ਤਾਂ ਗੱਲ ਨਹੀਂ ਕਰਨ ਦਿੰਦੀਆਂ।
ਉਹ ਮਾਸੀ, ਤੁਹਾਡੇ ਰੌਲੇ ਨਾਲ ਉਹਨੇ ਘਰੇ ਨਹੀਂ ਆਉਣਾ। ਜੇ ਕੋਈ ਕਰਾਂਗੇ ਤਾਂ ਫੇਰ ਹੀ ਘਰੇ ਆਊਗਾ ਉਹ।
ਉਹੀ ਗੱਲ ਕਰਦੀ ਆ ਪੁੱਤ ਮੈਂ ਤਾਂ ਤੈਨੂੰ, ਹਾਏ ਵੀ ਆਪਾਂ ਕੋਈ ਗੱਲਬਾਤ ਕਰੋ ਭਾਈ, ਆਪਾਂ ਲਿਆਗੇ ਉਹਨੂੰ।
ਤੇ ਲੜਾਈ ਨਾਲ ਕੁਝ ਨਹੀਂ ਹੋਣਾਗਾ।
ਮੈਂ ਤੈਨੂੰ ਆਈ ਕਹੀ ਜਾਂਦੀ ਆ, ਦੋਨੇ ਜਣੀਆਂ ਬੋਲੀ ਜਾਂਦੀਆਂ। ਮੈਂ ਤੇ ਇਹਨੂੰ ਵੀ ਕਹਿੰਦੀ ਆ, ਕੁੜੀ ਨੂੰ ਵੀ ਆਨੀ ਭਾਈ ਬੋਲਣਾ।
ਹਾਂ, ਤੂੰ ਦੱਸ ਵੀਰੇ, ਹੁਣ ਕੀ ਹੱਲ ਹੋਊਗਾ ਇਸ ਗੱਲ ਦਾ? ਤੂੰ ਕਰ, ਸਿਆਣਾ ਬੰਦਾ ਹੈ।
ਨਾ ਫਿਰ ਮੈਂ ਕਰਾਂ ਕੋਈ ਹੱਲ ਚੱਲ ਜਾ ਕੇ।
ਹਾਂ ਪੁੱਤ, ਕੋਈ ਨਾ, ਕਰ ਲੈ ਹੱਲ।
ਹੈ?
ਵਗ ਜਾ।
ਕੋਈ ਨਹੀਂ ਮਾਸੀ, ਹੌਸਲਾ ਰੱਖੋ ਤੁਸੀਂ, ਕੋਈ ਗੱਲ ਨਹੀਂ। ਮਾਂ, ਫਿਰ ਮੈਂ ਚੱਲਦਾ, ਕੋਈ ਕਰਦਾ ਹੱਲ ਚੱਲ, ਠੀਕ ਹੈ? ਹਾਂ ਮਾਸੀ, ਫਿਕਰ ਨਾ ਕਰ ਤੂੰ, ਠੀਕ ਹੈ? ਉਹਨੂੰ ਮੈਂ ਕਢਾ ਲਿਆਉਣਾ। ਪਰ ਇਹ ਤੁਸੀਂ ਸੁਣ ਲਓ ਵੀ ਆ ਆਖਰੀ ਵਾਰੀ ਹੈ ਉਹਦੀ ਕੋਈ ਗਲਤੀ ਕੀਤੀ ਤਾਂ। ਜੇ ਇਸ ਤੋਂ ਬਾਅਦ ਉਹਨੇ ਕੋਈ ਗਲਤੀ ਕਰਤੀ ਤੇ ਮੈਂ ਬੋਲਦਾ ਘੱਟ ਤੇ ਖੁੰਡਾ ਮੇਰਾ ਜ਼ਿਆਦਾ ਚੱਲਦਾ। ਇਹ ਸਾਰੇ ਟੱਬਰ ਨੂੰ ਮੈਂ ਕਹਿ ਚੱਲ ਜਾਵਾਂ, ਮੇਰੀ ਭੈਣ ਦੁਖੀ ਬਹੁਤ ਹੈ ਇੱਥੇ ਆ ਕੇ ਜਾਂਦੀ। ਇਹਨੇ ਮੈਨੂੰ ਅੱਜ ਦੱਸਿਆ ਖੁੱਲ ਕੇ, ਠੀਕ ਹੈ? ਤੇ ਹੁਣ ਇਹਦੇ ਅੱਖਾਂ 'ਚ ਅੰਝੂ ਆ ਗਏ, ਮੈਥੋਂ ਬੁਰਾ ਕੋਈ ਨਹੀਂ।
ਮੇਰੀ ਗੱਲ ਸੁਣ ਲੈ ਵੀਰੇ, ਆਹ ਖੁੰਡੇ ਤੇ ਨਾ ਸਾਰਿਆਂ ਕੋਲ ਹੀ ਹੁੰਦੇ ਨੇ, ਇਹ ਤਾਂ ਧਮਕੀਆਂ ਸਾਨੂੰ ਤੂੰ ਨਾ ਦੇ। ਬਾਕੀ ਗੱਲ ਰਹੀ ਮੇਰੇ ਵੀਰ ਦੀ, ਜੇ ਤੂੰ ਐਂ ਕਹੇ ਨਾ ਮੇਰਾ ਵੀਰ ਡੱਬੀ 'ਚ ਪਾ ਕੇ ਰਹਿ ਜੂ, ਡੱਬੀ 'ਚ ਪਾ ਕੇ ਨਹੀਂ ਉਹ ਰਹਿੰਦਾ, ਉਹ ਤਾਂ ਆਪਣੀ ਮਨ ਮਰਜ਼ੀ ਦਾ ਮਾਲਕ ਹੈ, ਮਰਜ਼ੀ ਹੀ ਕਰੂ।
ਕਹਿੰਦੀ ਤਾਂ ਬੜਾ ਸੋਹਣਾ, ਮੇਰਾ ਭਰਾ ਮਨਮਰਜ਼ੀ ਕਰੂ। ਨਹੀਂ, ਅੱਜ ਤੱਕ ਮਨਮਰਜ਼ੀਆਂ ਹੀ ਕਰਿਆ, ਕੀ ਖੱਟਿਆ ਆ ਸਵਾਏ ਬਦਨਾਮੀ ਤੋਂ? ਪਿਆ ਪਹਿਲਾਂ ਤਾਂ ਪਿੰਡ ਚੋਂ ਨਿਕਲੇ ਤੁਸੀਂ, ਕਿਹੜੇ ਨੱਕ ਨਾਲ ਹੁਣ ਵੜ ਕੇ ਦੇਖੋ ਨਾ ਪਿੰਡ 'ਚ, ਤੁਹਾਨੂੰ ਕੋਈ ਵੜਨ ਦਿੰਦਾ? ਮੂੰਹ ਤਾਂ ਮਾਰਦਾ ਤੁਹਾਡੇ ਗੱਲ, ਸ਼ਰਮ ਮੰਨ ਮਾੜੀ ਮੋਟੀ ਗੱਲ ਕਹਿੰਦੀ।
ਹਾਂ, ਚੁੱਪ ਕਰ ਜਾਣਾ, ਕਿਉਂ ਗੱਲ ਵਧਾਈ ਹੈਗੀ ਐ?
ਨਹੀਂ ਤਾਂ ਕੀ ਰਹਿ ਫਫੜ ਦਾ ਲਾਲਣੀ ਆ, ਉੱਤੋਂ ਤੋਂ ਮਿੱਠੀ ਨਾ ਬਣੀ ਰਿਹਾ ਕਰ ਆ, ਨਾ ਜਿੰਨਾ ਜ਼ੋਰ ਲੱਗਦਾ ਤੁਸੀਂ ਲਾ ਲਓ।
ਅਸੀਂ ਜ਼ੋਰ ਕਾਹਦਾ ਲਾਉਣਾ ਹੈ? ਆ ਕਿ ਜਿੰਨਾ ਜ਼ੋਰ ਲੱਗਦਾ, ਜ਼ੋਰ ਤਾਂ ਲਾ ਤੂੰ, ਤੇਰਾ ਭਰਾ ਤੂੰ ਵਰਜ ਵੀ ਥਾਂ ਥਾਂ ਤੇ ਬਦਨਾਮੀਆਂ ਖੱਟਦਾ ਫਿਰਦਾ ਹੈ।
ਤੁਸੀਂ ਕਿਹੜਾ ਘੱਟੋ ਓਨੀ ਬਦਨਾਮੀਆਂ ਤੁਹਾਡੇ ਪਿੰਡ 'ਚ ਜਾ ਕੇ ਦੇਖਿਆ ਥੂ ਥੂ ਹੁੰਦੀ ਐ। ਇੱਥੇ ਤਾਂ ਬਣੀ ਬੈਠੀ ਆ ਵੱਡੀ ਦੁਕਾਨ ਆ। ਜਿੱਦੇ ਮੇਰੇ ਭਾਈ ਨੂੰ ਵਿਆਹਣ ਗਈ ਤੇ ਨਾ ਜੀ ਜਾਂ ਮੇਰੇ ਮੂੰਹ ਤੇ ਥੋੜਾ ਵੀ ਤੁਸੀਂ ਆਹ ਘਰ 'ਚ ਵਿਆਹੁਣ ਆ ਗਏ ਆਪਦੇ ਮੁੰਡੇ ਨੂੰ, ਵੱਡੀ ਬਣੀ ਬੈਠੀ ਆ ਦੁਕਾਨ।
ਕਿਉਂ
ਨਾ ਇੱਕ ਵਾਰੀ ਕਹਾਣਾ, 100 ਵਾਰੀ ਕਹਾਣਾ, ਮੇਰਾ ਭਾਈ ਤਾਂ ਨਾ ਐਂ ਕਰੂ, ਕਿੱਥੇ ਮਰਜ਼ੀ ਜ਼ੋਰ ਲਾ ਲੈ।
ਨਹੀਂ ਕਰੀ ਜਾਵੇ, ਨਿੱਤ ਡਾਂਗਾ ਵੀ ਤੇਰਾ ਭਰਾ ਖਾਂਦਾ ਹੈ। ਨਾਲੇ ਰਹੀ ਗੱਲ ਮੇਰੇ ਪਿੰਡ ਦੀ, ਮੇਰੇ ਪੁੱਤਾਂ ਨੂੰ ਕੋਈ ਓਏ ਕਹਿ ਕੇ ਦੇਖੇ, ਚੱਲ ਤਾਂ ਸਹੀ ਮੇਰੇ ਨਾਲ ਮੇਰੇ ਪਿੰਡ 'ਚ, ਕਹਿੰਦੀ ਆ, ਤੂੰ ਤੂੰ ਗੱਲਾਂ ਵੇਖ।
ਓਹ, ਮੈਂ ਜਾਣਦੀ ਐ, ਮੈਂ ਵੀ ਉੱਥੇ ਹੀ ਆਈ ਐ, ਉੱਥੇ ਹੀ ਆਈ ਐ, ਮੈਂ ਉਸੇ ਪਿੰਡ ਚੋਂ ਆਈ ਐ, ਮੈਂ ਜਾਣਦੀ ਐ ਤੁਹਾਨੂੰ।
ਹਾਂ, ਆਈ ਆ ਉੱਥੋਂ ਆ ਗੱਲਾਂ ਐ, ਜਿੰਨੀਆਂ ਮਰਜ਼ੀ ਬੇਫਾਲਤੂ ਸੁਣ ਲਓ ਤੁਹਾਡੇ ਕੋਲੋਂ।
ਹਾਂ ਹਾਂ, ਤੂੰ ਤਾਂ ਬਾਹਰ ਦੇਖੀ।
ਹਾਂ,
ਚੱਲ ਚੁੱਪ ਕਰ ਜਾ ਪੁੱਤ, ਚੁੱਪ ਕਰ ਜਾਓ।
ਹਾਂ, ਬਹੁਤ ਵਧੀਆ ਗੱਲਾਂ ਨੇ ਇਹਦੀਆਂ।
ਨਾ ਇੰਨੇ ਸਾਲ ਹੋ ਗਏ,
ਹਾਂ,
ਮਾਂ,
ਤੂੰ ਵੀ ਕਈ ਵਾਰ ਗਈਆਂ, ਮੇਰੇ ਪਿੰਡ ਦੇ ਨੇ ਕਦੇ ਕੋਈ ਕਿਹਾ ਕੋਈ ਗੱਲ?
ਉਹ ਮਾਂ, ਚੁੱਪ ਕਰ ਤੂੰ।
ਨੀ ਭੈਣ ਜੀ, ਚੱਲ ਜਾ, ਤੁਸੀਂ ਜਾਓ ਆਪਦਾ ਕੰਮ ਕਰੋ ਜਿਹੜਾ ਪੱਕ ਵਿੱਢਿਆਗਾ।
ਹਾਂ, ਫੇਰ ਤੇਰੀ ਧੀ ਕਿਵੇਂ ਕਹਿੰਦੀ ਆ?
ਮੈਂ ਤਾਂ ਉਹ ਦਿਲ ਨੂੰ ਪਛਤਾਉਂਦੀ ਹਾਂ, ਘਰ 'ਚ ਭਾਈ ਨੂੰ ਕਿਤੇ
ਹਾਂ
ਮਾਂ, ਤੂੰ ਛੱਡ ਪਰਾਂ, ਬੋਲੀ ਜਾਂਦੇ ਨੂੰ ਕੋਈ ਗੱਲ ਨਹੀਂ।
ਵਿਆਹ ਜਿੱਦੇ ਮੈਂ ਆਦਾ ਭਾਈ ਵਿਆਹ ਸੀ
ਤੂੰ ਚੱਲ ਮੇਰੇ ਨਾਲ, ਮਾਰਿਆ ਆਪਾਂ ਕੰਮ ਕਰ ਲੈਂਦੇ।
ਚੱਲ ਪੁੱਤ ਆ ਜਾ। ਹਾਂ, ਗੱਲਾਂ ਕਰਵਾ ਲਓ ਕਿੰਨੀਆਂ ਮਰਜ਼ੀ। ਚਬਰ
ਚੱਲ ਚੰਗਾ ਪੁੱਤ, ਚੰਗਾ, ਜਾਓ ਤੁਸੀਂ।
ਕੱਟਣ ਨੀ ਕੁਛ।
ਹਾਂ, ਤੇਰੀ ਜੀਭ ਤੇ ਤਾਂ ਲੌਕ ਲੱਗਿਆ ਹੋਇਆ ਹੈਗਾ।
ਆਹੀ ਕਰਤੂਤ ਹੈ ਤੇਰੇ ਕੋਲ ਤਾਂ, ਆਹੀ ਕਰਤੂਤ ਹੈ, ਕੋਈ ਚੱਜ ਦੀ ਕਰਤੂਤ ਹੈਗੀ ਹੈ?
ਕੀ ਹੈ? ਕੁੜਮਾਂ ਦੇ ਬਾਹਰ ਆ ਕੇ ਤਾਂ ਤੇਰੀ ਜੀਭ ਨਹੀਂ ਖੜਦੀ, ਵੱਡੀ ਰਕਾਨ ਦੀ। ਐਂ ਵੀ ਡਰਾ ਕੇ ਮਾਵਾਂ ਧੀਆਂ ਨੂੰ ਮੂੰਹ 'ਚ ਪਾ ਲੈ। ਮੈਂ ਪਤਾ ਨਹੀਂ ਕਾਹਦੀ ਸ਼ਰਮ ਨੇ ਵੀ ਆਂਢ ਗੁਆਂਢ ਚੋਂ ਵੀ ਕੁੜੀ ਆ ਕੇ ਬੋਲਦੀ ਹੈਗੀ।
ਭੈਣੇ ਚੁੱਪ ਕਰ ਜਾ, ਤੁਸੀਂ ਤਾਂ ਨਾ ਮੇਰੇ ਭਰਾ ਦੀ ਪੂਰਾ ਲਿਹਾਜ਼ ਨਹੀਂ ਕੀਤੀ ਗੀ, ਦੇਖ ਲੈ।
ਨਾ ਤੈਂ ਕਰ ਲਈ, ਤੈਂ ਕਰ ਲਈ ਮੇਰੇ ਭਾਈ ਦੀ। ਨਹੀਂ ਤਾਂ ਮਾੜੀ ਮੋਟੀ ਸੋਚ ਲੈਂਦੀ, ਤੈਨੂੰ ਵਿਆਹਿਆ ਹੋਇਆ ਸੀਗਾ। ਹੁਣ ਇੱਥੇ ਮਾਰਿਆ ਨਾ ਮਿੱਠੀਆਂ ਜਿਹੀਆਂ ਨਾ ਮਾਰਿਆ ਕਰ, ਮੈਂ ਤੈਨੂੰ ਜਾਣਦੀ ਹੈਗੀ।
ਬੇਬੇ, ਮੈਂ ਕੀ ਕੀਤਾ ਹੁਣ?
ਸਾਰੇ ਤੇਰੇ ਕੰਮ ਹੀ ਕੀਤੇ ਹੋਏ ਆ ਇਹ।
ਨਾ ਤੂੰ ਮੇਰੀ ਗੱਲ ਸੁਣ, ਉਹਨਾਂ ਤਾਂ ਅੰਦਰ ਬਾੜ ਕੇ ਤੂੜੀ ਵਾਲੇ ਭੂੰਗ ਵਾਂਗੂ ਭਰਤੇ ਢਿੱਡ ਕੜਾਹ ਨਾਲ। ਆ ਮੇਰੀ ਮਾਂ ਨੂੰ ਦੋ ਰੋਟੀਆਂ ਵੀ ਨਹੀਂ ਸਰੀਆਂ ਤੇਥੋਂ।
ਸਾਨੂੰ ਭੁੱਲ ਗਈ ਸੀ ਕੁੜੇ ਤੂੰ? ਅਸੀਂ ਮਾਵਾਂ ਧੀਆਂ ਬੈਠੀਆਂ ਰਹਿ ਗਈਆਂ।
ਬੇਬੇ ਲੈ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਹੀ ਪੁੱਛ ਕੇ ਗਈ ਸੀ।
ਸਾਡੇ ਤੂੰ ਲਵੇ ਆਈ ਆ ਪਹਿਲਾਂ? ਆਖੇ ਸੋਨੂੰ ਪੁੱਛ ਕੇ ਗਈ ਸੀ, ਕੇਰਾਂ ਅੰਦਰ ਬਾੜ ਲਏ, ਮੁੜ ਕੇ ਉਹਨਾਂ ਨੂੰ ਡਕਾ ਕੇ ਕੱਢਿਆਗਾ।
ਤੂੰ ਮੇਰੀ ਗੱਲ ਕੰਨ ਕੋਲ ਖੋਲ ਕੇ ਮੇਰੀ ਗੱਲ ਸੁਣ ਲੈ, ਜੇ ਤੇਰੇ ਭਾਈ ਤੋਂ ਤੇਰੀ ਮਾਂ ਤੋਂ ਨਾ ਮੇਰਾ ਭਾਈ ਨਾ ਨਿਕਲਿਆ, ਤੇਰੀ ਫੜ ਕੇ ਗੁੱਤਨੀ ਨਾ ਉੱਥੇ ਭਾਈ ਕੋਲ ਹੀ ਬਿਠਾਊਂ, ਉਸੇ ਜੇਲ੍ਹ 'ਚ ਭੇਜੂ ਤੈਨੂੰ।
ਸਾਨੂੰ ਮਾਵਾਂ ਧੀਆਂ ਨੂੰ ਬੈਠੀਆਂ ਨੂੰ ਛੱਡਿਆ।
ਚੱਲ ਮਾਂ, ਇਹਨਾਂ ਨੂੰ ਤਾਂ ਭਰ ਲਿਆ ਢਿੱਡ, ਆਪਾਂ ਤਾਂ ਦੋ ਦੋ ਪਕਾ ਕੇ ਖਾਈਏ, ਭੁੱਖੇ ਢਿੱਡ ਫਿਰਦੇ ਆ ਸਾਰਾ ਦਿਨ। ਆ ਜਾ।
ਚਲੋ। ਤੇਰੀ ਸੁੱਕੀ ਸੁਲਿਆ ਤਾਂ ਮਾਰ ਦਿੰਦੀ ਵੀ ਬੇਬੇ ਰੋਟੀ ਖਾਣੀ ਆ, ਦੀਦੀ ਰੋਟੀ ਖਾਣੀ ਆ।
ਕਿੰਨੀ ਮਰਜ਼ੀ ਸੁਣ ਲਾ ਸਾਡੀ, ਇਹਨਾਂ ਦੇ ਕਰਕੇ ਸਾਡੀ ਤਾਂ ਹੋ ਜਾਂਦੀ।
ਹੋ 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 ਹੋ।
ਆ ਗਏ ਤੁਸੀਂ?
ਆਏ ਹਾਏ। ਹੋ ਹੋ। ਚਾਹ ਚੂਹ ਬਣੀ ਪਈ ਹੈ ਕਿ ਨਹੀਂ?
ਬਣੀ ਪਈ ਹੈ।
ਲੈ ਲਿਆ।
ਲਿਆਵਾਂ ਪਾ ਕੇ?
ਨਾਲ ਗੱਲ ਸੁਣ।
ਹਾਂ।
ਦਿਖਦਾ ਨਹੀਂ ਕੋਈ, ਕਿੱਥੇ ਆ ਉਹ ਨਿੱਕਾ, ਕਿੱਥੇ ਆ?
ਕੋਈ ਨਾ, ਚਾਹ ਦੀ ਘੁੱਟ ਲਿਆਵਾਂ ਦਾ।
ਤੇ ਬਿੰਦਰ ਦੀ ਹੈ ਨਹੀਂ ਭੈਣ?
ਆ ਗਈ।
ਇਹ ਵੀ ਚੁੱਪ ਜਿਹੇ ਕਰਕੇ ਤੁਰ ਗਈ, ਆ ਗਈ। ਇਹ ਕੀ ਹੋਈ ਕੀ ਜਾਂਦਾ ਹੈ?
ਲੈ ਫੜ ਚਾਹ ਪੀ। ਬਿੰਦਰ ਤਾਂ ਦਵਾਈ ਲੈਣ ਗਈ ਹੈ।
ਦਵਾਈ ਲੈਣ?
ਉਹ ਕਹਿੰਦੀ ਮੈਨੂੰ ਥਕਾਵਟ ਜਿਹੀ ਹੋ ਰਹੀ ਹੈਗੀ ਸਫ਼ਰ 'ਚ। ਉਹ ਕਹਿੰਦੀ ਮੇਰਾ ਸਰੀਰ ਜਿਹਾ ਨੀ ਸੈੱਟ ਹੈਗਾ, ਮੈਂ ਡਾਕਟਰ ਤੋਂ ਦਵਾਈ ਲੈਵਾਂ, ਕਹਿੰਦੀ ਕਿਤੇ ਜ਼ਿਆਦਾ ਬਿਮਾਰ ਹੀ ਨਾ ਹੋ ਜਾਂ। ਮੈਂ ਕਿਹਾ ਚੱਲ ਲਿਆ, ਨਿੱਕੇ ਦੇ ਨਾਲ ਹੀ ਗਈ ਹੈਗੀ।
ਅੱਛਾ, ਨਿੱਕੇ ਨਾਲ ਗਈ ਹੈ।
ਹਾਂ।
ਦਵਾਈ ਲੈਣ ਗਈ ਹੈ ਕਿ ਕਿਤੇ ਹੋਰ ਗਈ ਹੈ?
ਮੈਨੂੰ ਤਾਂ ਉਹ ਆਈਂ ਕਹਿ ਕੇ ਗਏ ਨੇ ਵੀ ਦਵਾਈ ਲੈਣ ਜਾਂਦੇ ਆ। ਹੋਰ ਕਿੱਥੇ ਜਾਣਾ ਉਹਨਾਂ ਨੇ?
ਸਮਝ ਨਹੀਂ ਆਉਂਦੀ ਮੈਨੂੰ ਤਾਂ। ਬਿੰਦਰ ਐਂ ਤਾਂ ਨਹੀਂ ਕਰ ਸਕਦੀ।
ਪਰ ਮੈਨੂੰ ਸ਼ੱਕ ਜਿਹਾ ਵੀ ਹੋਈ ਜਾਂਦਾ।
ਕੀ ਸ਼ੱਕ ਹੋਈ ਜਾਂਦਾ ਹੈ?
ਜਦੋਂ ਮੈਂ ਆਇਆ ਉਦੋਂ ਬਾਹਰੋਂ,
ਹਾਂ।
ਉਹਨੇ ਨਿੱਕਾ ਆ ਗਿਆ ਸੀ ਮਗਰੇ ਵਿੱਚ।
ਹਾਂ, ਆ ਗਿਆ ਸੀ ਤਾਂ।
ਠੀਕ ਹੈ, ਆਪਾਂ ਗੱਲਾਂ ਕਰੀ ਗਏ ਵੀ ਭੈਣੇ ਵਧੀਆ ਯਾਤਰਾ ਹੀ ਹੈ, ਸਾਰੀਆਂ ਗੱਲਾਂ ਤਾਂ ਕਰਨ ਪਰ ਉਹਨੇ ਨਿੱਕੇ ਨੂੰ ਉਠਾ ਕੇ ਨਹੀਂ ਲੱਗੀ ਸੀ? ਕਹਿੰਦੀ ਨਿੱਕੇ ਆ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ।
ਹਾਂ, ਲੈ ਤਾਂ ਗਈ। ਲੈ ਤਾਂ ਗਈ ਤੇ ਹੁਣ ਨਿੱਕੇ ਨਾਲ ਕੀ ਗੱਲ ਕੀਤੀ ਹੈ ਹੁਣ ਉਹ ਤਾਂ ਪਤਾ ਨਹੀਂ ਹੈਗਾ, ਨਾ ਮੈਨੂੰ ਦੱਸਿਆ ਉਹਨੇ ਨਾ ਹੀ ਮੈਂ ਪੁੱਛਿਆ।
ਨਹੀਂ ਤੇ ਫਿਰ ਐ ਇਹਨੂੰ ਮੈਂ ਉਹੀ ਤਾਂ ਕਹੀ ਜਾਂਦਾ ਵੀ ਐ ਜੀ ਕਿਹੜੀ ਗੱਲ ਸੀ ਜਿਹੜੀ ਸਾਡੇ ਤੋਂ ਉਹਲੇ ਨਿੱਕੇ ਨਾਲ ਕਰਨੀ ਸੀ? ਨਿੱਕੇ ਨਾਲ ਅੱਗੇ ਤਾਂ ਕਦੇ ਕੋਈ ਗੱਲ ਨਾ ਹੋਈ ਇਸ ਤਰ੍ਹਾਂ ਦੀ।
ਪਤਾ ਨਹੀਂ ਆ ਵੀ ਮਨਿੰਦਰ ਵਾਲੀ ਨਾਲ ਕੋਈ ਗੱਲ ਕਰਦੀ ਹੋਵੇ, ਉਹਦੇ ਨਾਲ ਹੋਰ ਕੀ ਗੱਲ ਕਰਨੀ ਆ ਉਹਨੇ। ਜਾਂ ਬਸ ਉਹ ਬਹੂ ਬਾਰੇ ਕਹਿੰਦੀ ਹੋਊਗੀ, ਜਾਂ ਬਹੂ ਬਾਰੇ ਕਹਿੰਦੀ ਹੋਊਗੀ।
ਹਾਂ, ਆ ਗਈ ਨਾ ਬਹੂ ਵਾਲੀ ਗੱਲ ਚ ਉੱਲਾ ਕਹਦਾ ਹੈ, ਬਹੂ ਵਾਲੀ ਗੱਲ ਤਾਂ ਆਪਣੇ ਮੂੰਹ ਤੇ ਬੈਠ ਕੇ ਵੀ ਕਰ ਸਕਦੀ ਸੀ ਉਹ।
ਉਹ ਤਾਂ ਮੈਨੂੰ ਵੀ ਤੜਫੀ ਜਾਂਦੀ ਸੀ, ਕਹਿੰਦੀ ਭਾਬੀ ਕਾਹਤੋਂ ਤੋਰੀ ਹੋਈ ਹੈਗੀ ਉੱਥੇ, ਉਹਦੇ ਦੀ ਮਾਂ ਦੇ ਕਰਤੂਤਾਂ ਦਾ ਕਹਿੰਦੀ ਤੈਨੂੰ ਪਤਾ ਹੈਗਾ।
ਹਾਂ,
ਉਹ ਤਾਂ ਮੇਰੇ ਨਾਲ ਲੜਦੀ ਸੀ, ਉਹ ਉਹਦੇ ਬਾਰੇ ਵੀ ਕਹਿੰਦੀ ਸੀ, ਕਹਿੰਦੀ ਨਿੱਕੇ ਨੂੰ ਕਹਿ ਦਾਂਗੇ ਵੀ ਕਿਵੇਂ ਨਾ ਕਿਵੇਂ ਮਨਾ ਕੇ ਬਹੂ ਨੂੰ ਕਹਿੰਦੇ ਵੀ ਭਾਈ ਤੂੰ ਆ ਜਾ, ਵੀ ਉਹੀ ਆਪਦੀ ਮਾਂ ਨਾਲ ਗੱਲ ਕਰ ਲੈ।
ਨਹੀਂ ਨਹੀਂ, ਜੇ ਨਿੱਕੇ ਦੀ ਬਹੂ ਵਾਲੀ ਗੱਲ ਹੈ ਵੀ ਭਾਈ ਤੂੰ ਉਹਦੀ ਬਹੂ ਨੂੰ ਲੈ ਆ ਜਾਂ ਗੇੜਾ ਮਾਰਿਆ, ਤਾਂ ਉਹ ਮੇਰੇ ਤੋਂ ਜਾਂ ਤੇਰੇ ਤੋਂ ਉਹਲੇ ਲੈ ਆ ਕੇ ਕਹੂਗੀ ਵੀ ਚੱਲ ਉੱਧਰ ਆ, ਉੱਧਰ ਆ ਕੇ ਕਰਦੀ ਮੈਂ ਤੇਰੇ ਨਾਲ। ਉਹ ਤਾਂ ਆਪਣੇ ਮੂੰਹ ਤੇ ਵੀ ਕਹਿ ਸਕਦੀ ਸੀ ਵੀ ਜਾ ਭਾਈ ਮੁੰਡਿਆ ਗੇੜਾ ਮਾਰ ਕੇ ਆ।
ਗੱਲ ਤਾਂ ਤੁਹਾਡੀ ਠੀਕ ਹੈ, ਫਿਰ ਹੋਰ ਭਲਾ ਉਹਨੇ ਕੀ ਗੱਲ ਕਰਨੀ ਆਪਾਂ ਤੋਂ ਭਰਾ ਨਾਲ ਜਾ ਕੇ, ਹੁਣ ਕੀ ਪਤਾ ਹੈ।
ਤੈਨੂੰ ਤਾਂ ਕੁਝ ਪਤਾ ਹੀ ਨਹੀਂ।
ਲੈ ਮੈਨੂੰ ਦੱਸਿਆ ਉਹਨੇ ਜਾਂ ਮੈਨੂੰ ਦੱਸ ਕੇ ਕੋਈ ਗੱਲ ਕੀਤੀ ਆ ਉਹਨੇ?
ਤੂੰ ਨਾ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਕੋਈ ਦਵਾਈ ਦਵਾਈ ਲੈ ਲਾ, ਸਮਝ ਗਈ ਨਾ? ਤੇਰਾ ਦਿਮਾਗ ਅੱਜ ਕੱਲ੍ਹ ਕੰਮ ਨਹੀਂ ਕਰਦਾ। ਆਈ ਸਮਝ?
ਮੇਰਾ ਦਿਮਾਗ ਤਾਂ ਬਥੇਰਾ ਕੰਮ ਕਰਦਾ ਗਾ।
ਉਹ ਆਂਦੀ ਦੇ ਜਿਹੜਾ ਉਹਨੂੰ ਕਥਾ ਸੁਣਾਈ ਹੈ ਨਾ ਮਨਿੰਦਰ ਵਾਲੀ ਪੂਰੀ, ਉਹਨੇ ਸੁਣ ਲਈ, ਮੇਰੇ ਤੋਂ ਅੱਲਾ ਰੱਖ ਲਈ। ਹੁਣ ਨਿੱਕੇ ਤੂੰ ਦੱਸਿਆ ਹੋਊਗਾ ਵੀ ਨਿੱਕਾ ਤੇ ਉਹ ਦੋਨੇ ਗਏ ਸੀ।
ਹਾਂ, ਦੱਸਿਆ ਸੀ।
ਹਾਂ, ਹੁਣ ਮਨਿੰਦਰ ਤੇ ਹੈ ਨੀ, ਉਹ ਨਿੱਕੇ ਨੂੰ ਪਾਸੇ ਲੈ ਕੇ ਨਿੱਕੇ ਦਾ ਹੀ ਗੱਲਾਂ ਪੁੱਛੂਗੀ ਵੀ ਕੀ ਹੋਇਆ, ਕਿਵੇਂ ਹੋਇਆ, ਕੀ ਕਰੀ ਜਾਂਦੇ ਹੋ, ਸਮਝ ਗਈ ਨਾ? ਉਹ ਸਾਰੀ ਗੱਲ ਤਾਂ ਪੁੱਛੀ ਹੋਣੀ ਹੈ।
ਉਹ ਤਾਂ ਤੇਰੀ
ਹੁਣ ਉਹਨੇ ਕਿਹਾ ਹੋਊ ਚੱਲ ਆਪਾਂ ਜਾ ਕੇ ਨਦੀ ਜਿਹੜਾ ਮਾਰ ਕੇ ਮੈਂ। ਹੁਣ ਉਹ ਕਿੱਥੇ ਹੈ ਇਹ ਆਪਾਂ ਨੂੰ ਤਾਂ ਦੱਸਿਆ ਹੀ ਨਹੀਂ ਉਹਨੇ ਵੀ ਉਹ ਥਾਣੇ 'ਚ ਹੈ ਕਿ ਕਿਤੇ ਰੱਖਿਆ ਵਾ, ਬੰਨਿਆ ਵਾ, ਕੀ ਹੈ ਕੀ ਨਹੀਂ। ਆਪਾਂ ਨੂੰ ਕਿਹੜਾ ਦਾਦੇ ਆ, ਦੋਨੇ ਭੈਣ ਭਰਾ ਹੈ।
ਹਾਂ, ਗੱਲ ਤਾਂ ਤੁਹਾਡੀ ਠੀਕ ਹੈਗੀ। ਬਿੰਦਰ ਨੂੰ ਜਦੋਂ ਇਹ ਸਾਰੀਆਂ ਗੱਲਾਂ ਦੱਸੀਆਂ, ਉਹ ਤਾਂ ਬਹੁਤ ਖੁਸ਼ ਹੋ ਰਹੀ ਸੀ। ਉਹ ਤਾਂ ਕਹਿੰਦੀ ਵਧੀਆ ਹੋਇਆ ਭਾਬੀ, ਕਹਿੰਦੀ ਕਿ ਕਰਨਾ ਐਂ ਬਣਨੀ ਚਾਹੀਦੀ ਆ। ਕਹਿੰਦੀ ਮੈਂ ਤਾਂ ਕਹਿੰਦੀ ਵਧੀਆ ਕੀਤਾ, ਨਾਲੇ ਨਿੱਕੇ ਨੇ ਨਾਲੇ ਮਨਿੰਦਰ ਨੇ ਵਧੀਆ ਉਹਦਾ ਬਦਲਾ ਲੈਤਾ, ਜਿਵੇਂ ਕਹਿੰਦੀ ਮੇਰੇ ਨਾਲ ਕੀਤੀਆਂ ਸੀਗੀਆਂ।
ਹਾਂ, ਆ ਗਈ ਨਾ ਹੁਣ ਤੂੰ ਆ ਗਈ ਨਾ ਉਹਨਾਂ ਗੱਲਾਂ ਤੇ ਦੇਖ।
ਉਹ ਤਾਂ ਫਿਰ ਹੁਣ ਇਹ ਕਹਿੰਦੀ ਸੀ, ਹੁਣ ਫਿਰ ਉਹ ਕਿਵੇਂ ਜਾ ਸਕਦੀ ਹੈ ਨਿੱਕੇ ਨਾਲ?
ਹਾਂ, ਦਵਾਈ ਲੈਣ ਗਈ ਹੈ ਕਹਿੰਦੀ। ਜੇ ਉਹਦੇ ਹੱਡ ਪੈਰ ਟੁੱਟਦੇ ਦੁਖਦੇ ਹੁੰਦੇ ਤਾਂ ਜਦੋਂ ਆਈ ਸੀ ਉਹਦੇ ਕਹਿੰਦੀ ਵੀ ਬਾਈ ਐ ਕਰਕੇ ਮੈਨੂੰ ਤਾਂ ਥਕਾਵਟ ਹੋ ਗਈ, ਰੋਟੀ ਪਾਣੀ ਖਾ ਲਿਆ, ਸਾਰਾ ਦਿਨ ਟੱਪ ਗਿਆ। ਹੁਣ ਥਕਾਵਟ ਉਹਨੂੰ ਮਹਿਸੂਸ ਹੋਈ ਸ਼ਾਮ ਨੂੰ ਸਵੇਰ ਦੀ ਆਈ ਨੂੰ ਵੀ ਭਾਈ ਮੈਂ ਤਾਂ ਥੱਕ ਗਈ।
ਪਤਾ ਨਹੀਂ, ਗਈ ਤਾਂ ਹੈਗੀ ਆ ਹੁਣ। ਹੁਣ ਇਹ ਨਹੀਂ ਪਤਾ ਹੈਗਾ ਪੱਕਾ ਦਵਾਈ ਲੈਣ ਗਈ ਆ ਕਿ ਜਾਂ ਉਹ ਨਿੱਕੇ ਨਾਲ ਗਈ ਆ।
ਕਿਤੇ ਦਵਾਈ ਲੈਣ ਨਹੀਂ ਗਈ, ਤੂੰ ਮੈਥੋਂ ਲਿਖਾ ਲੈ।
ਉਹ ਨਿੱਕੇ ਨਾਲ ਪਾਸੇ ਜਾ ਕੇ ਗੱਲਾਂ ਕਰਨੀਆਂ, ਉਦੋਂ ਬਾਅਦ ਦੋਨੇ ਭੂਆ ਭਤੀਜੇ ਦਾ ਬਾਹਰ ਜਾਣਾ, ਤੈਨੂੰ ਬਹਾਨਾ ਲਾ ਕੇ ਵੀ ਮੈਂ ਤਾਂ ਦਵਾਈ ਲੈਣ ਚੱਲੀ ਆ, ਉੱਥੇ ਗਏ ਹੋਣਗੇ। ਇਹ ਅੱਜ ਨਹੀਂ ਕੱਲ ਤੇਰੇ ਮੂਹਰੇ ਆ ਜੂਗੀ ਇਹ ਗੱਲ, ਲਿਖਾ ਲੈ ਮੈਥੋਂ ਤੂੰ।
ਮੇਰੀ ਗੱਲ ਸੁਣ, ਮੈਂ ਤਾਂ ਮਨਿੰਦਰ ਬਿੰਦਰ ਨੂੰ ਕਿਹਾ ਸੀਗਾ ਵੀ ਭਾਈ ਤੂੰ ਇਹਨਾਂ ਨੂੰ ਜਵਾਕਾਂ ਨੂੰ ਸਮਝਾ, ਠੀਕ ਆ ਨਾ, ਵੀ ਇਹਨਾਂ ਨੂੰ ਰੋਕ, ਉਹੀ ਗੱਲ ਮੰਨਦੇ ਨਹੀਂ ਹੈਗੇ।
ਹੈ ਫਿਰ ਉਹੀ ਗੱਲ ਜਵਾਕਾਂ ਨੂੰ ਫਿਰ ਇੱਕ ਪਾਸੇ ਤੂੰ ਕਹੀ ਨਹੀਂ ਵੀ ਉਹ ਕਹਿੰਦੀ ਮੈਂ ਤਾਂ ਖੁਸ਼ੀ ਹੈ, ਚੰਗਾ ਚੰਗਾ ਹੋ ਗਿਆ ਹੈ ਕੀਤਾ, ਇਹ ਹੈ ਉਹ ਹੈ, ਉਹ ਉਹਨਾਂ ਦੇ ਨਾਲ ਹੀ ਹੈ ਫਿਰ ਉਹ ਜੇ
ਉਹ ਖੁਸ਼ੀ ਤਾਂ ਹੈਗੀ ਆ, ਪਰ ਉਹ ਨਾਲ ਤਾਂ ਹੈਗੀ ਆ ਜੀ, ਉਹ ਤਾਂ ਮੈਂ ਮੰਨ ਗਈ ਵੀ ਉਹ ਖੁਸ਼ ਸੀਗੀ ਵੀ ਵਧੀਆ ਕਿੱਕਰ ਨਾਲ ਐ ਕੀਤੀ ਇਹਨਾਂ ਨੇ, ਪਰ ਉਹਨੂੰ ਮੈਂ ਇਹ ਗੱਲ ਵੀ ਕਹੀ ਸੀ ਵੀ ਜਿਹੜਾ ਕੁਝ ਹੋ ਗਿਆ ਹਵਾ ਗਿਆ, ਉਹਨੂੰ ਬਥੇਰੀ ਸਜ਼ਾ ਮਿਲ ਗਈ, ਠੀਕ ਹੈ ਨਾ, ਵੀ ਹੁਣ ਉਹਦਾ ਖਹਿੜਾ ਛੱਡਣ ਪਰਾਂ।
ਇਹ ਗੱਲ ਹੁੰਦੀ ਨਾ ਤਾਂ ਜਦੋਂ ਨਿੱਕਾ ਆਇਆ ਸੀ ਨਾ, ਨਿੱਕੇ ਆਂਦੇ ਨੂੰ ਹੀ ਆਪਣੇ ਮੂੰਹ ਤੇ ਬੈਠੇ ਤੇ ਮੈਂ ਆਪਣੇ ਸਾਹਮਣੇ ਕਹਿੰਦੀ ਵੀ ਕਾਕਾ ਗੱਲ ਸੁਣ ਆ, ਮੇਰੇ ਮਗਰੋਂ ਮੈਂ ਤੇਰੀਆਂ ਕੀ ਗੱਲਾਂ ਸੁਣਦੀ ਆ, ਇਹ ਚੰਗੀ ਗੱਲ ਨਹੀਂ ਹੈ ਤੁਹਾਡੇ ਵਾਸਤੇ। ਤੇਰੀ ਮਾਂ ਬੈਠੀ ਹੈ, ਤੇਰਾ ਪਿਓ ਬੈਠਾ ਹੈ, ਤੁਸੀਂ ਆਪਦੀਆਂ ਮਨ ਮਰਜ਼ੀਆਂ ਕਰੀ ਜਾਂਦੇ ਹੋ।
ਫਿਰ ਬਿੰਦਰ ਨੇ ਤਾਂ
ਇਹ ਉੱਥੇ ਹੀ ਸਮਝਾ ਸਕਦੀ ਸੀ, ਉਹਨੇ ਲਿਆਂਦੀ ਕੀ ਲੋੜ ਸੀ?
ਹੁਣ ਫਿਰ ਮੈਂ ਕੀ ਕਰਾਂ ਇਹਦੇ ਵਿੱਚ? ਹੁਣ ਇਹਨਾਂ ਦੀਆਂ ਇਹੀ ਜਾਣਨ, ਹੁਣ ਕੀ ਕਰੂਗੀ ਬਿੰਦਰ, ਉਹਨਾਂ ਦਾ ਸਾਥ ਦਊ ਨਾ ਦਊ ਮੈਨੂੰ ਕੀ ਪਤਾ ਹੈ। ਹੁਣ ਮੈਂ ਤਾਂ ਕਹਿੰਦੀ ਜਦੋਂ ਆਪਦੀ ਔਲਾਦ ਹੀ ਨਹੀਂ ਬਸ ਚ ਹੈਗੀ ਆਪਣੀ।
ਛੱਡ ਦੇ ਤੂੰ, ਬਿੰਦਰ ਨੂੰ ਕੁਝ ਕਹਿ ਵੀ ਨਹੀਂ ਸਕਦੇ, ਆਪਦੇ ਜਵਾਕ ਨੂੰ ਤਾਂ ਝਿੜਕ ਵੀ ਲਾਂਗੇ।
ਹਾਂ,
ਉਹ ਹੁਣ ਨਿਆਣੀ ਹੈ ਕੋਈ, ਉਹ ਝਿੜਕੀ ਜਮਾ ਉਹਨੂੰ ਕੁਝ ਕਹਿੰਦਾ ਵੀ ਨਹੀਂ ਚੰਗਾ ਲੱਗਦਾ, ਸਮਝੇ?
ਬਿੰਦਰ ਨੂੰ ਕੀ ਕਹੀਏ?
ਮੈਂ ਤਾਂ ਉਹ ਵੈਸੇ ਹੀ ਚੱਲ ਗਈ ਹੈ ਤਾਂ ਕੋਈ ਨਹੀਂ, ਜਾਣ ਦੇ ਜਿੱਥੇ ਉਹ ਤੁਰੇ ਫਿਰਦੇ ਐ, ਇਹ ਜਾਇਆ ਆਊਗੀ। ਮੈਂ ਤਾਂ ਵੈਸੇ ਹੀ ਸੁਭਾਅ ਤੇਰੇ ਨਾਲ ਗੱਲ ਕੀਤੀ ਸੀ ਵੀ ਦੇਖਦੀ ਨਹੀਂ ਭੈਣ ਕਿੱਥੇ ਐ, ਮੈਂ ਮੁੰਡਾ ਦੀ ਦੇ ਘਰੇ, ਸਮਝੇ?
ਉਹ ਗਏ ਤਾਂ ਹੁਣ ਦਵਾਈ ਲੈਣ ਸੀਗੇ, ਮੈਨੂੰ ਤਾਂ ਇਹੀ ਗੱਲ ਕਹੀ ਆ।
ਹਾਂ, ਬਾਕੀ ਹੁਣ ਐ ਕਮਲੀ ਐ ਤੂੰ, ਹੁਣ ਤੂੰ ਕਿਤੇ ਬਿੰਦਰ ਕੋਲੇ ਨਾ ਗੱਲ ਕਰਦੀ ਵੀ ਤੇਰਾ ਬਾਈ ਗੁੱਸੇ ਹੁੰਦਾ ਸੀ ਜਾਂ ਤੇਰਾ ਬਾਈ ਕੋਈ ਹਾਂ, ਤੇਰਾ ਕੋਈ ਪਤਾ ਨਹੀਂ ਹੁੰਦਾ, ਮੂੰਹ ਚੋਂ ਕੱਢ ਦਿੰਦੀ ਐ ਤੂੰ।
ਕੀ ਪਤਾ। ਉਹ ਨਹੀਂ, ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ, ਠੀਕ ਹੈ ਬਿੰਦਰ ਨੂੰ ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ। ਬਿੰਦਰ ਜਾਣੇ ਤੂੰ ਜਾਣੇ, ਤੂੰ ਬਿੰਦਰ ਨਾਲ ਆਪੇ ਗੱਲ ਕਰ ਲਈ, ਮੈਂ ਨਹੀਂ ਤੁਹਾਡੀਆਂ ਗੱਲਾਂ ਚ ਆਉਂਦੀ।
ਚੱਲ ਠੀਕ ਹੈ, ਬਸ ਫਿਰ ਹੁਣ ਗੱਲ ਨਾ ਕਰੀ ਕੋਈ ਅੱਗੇ, ਠੀਕ ਹੈ ਨਾ? ਜਾਣ ਦੇ ਜਿੱਥੇ ਜਾਂਦੇ ਉਹਨੂੰ।
ਚਲੋ।
ਅਰੇ ਫੇਰ।